ਛੋਟਾ ਭਰਾ ਤੇ ਵੱਡਾ ਭਰਾ ਨਜ਼ਰ ਆਏ ਨੇ। ਦਲਵੀਰ ਗੋਲਡੀ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਵਿਰੋਧੀ ਨਹੀਂ, ਸਗੋਂ ਮੇਰੇ ਵੱਡੇ ਭਰਾ ਨੇ।
ਤਾਂ ਦਲਵੀਰ ਗੋਲਡੀ ਵੱਡਾ ਨਾਮ ਹੈ, ਚਰਚਾਵਾਂ ਦੇ ਵਿੱਚ ਰਹਿੰਦੇ ਨੇ। ਦਲਵੀਰ ਗੋਲਡੀ ਦਾ ਕੋਈ ਵੀ ਇੱਦਾਂ ਦਾ ਉੱਥੇ ਹੈ ਨਹੀਂ ਕਿ ਜਿੱਥੇ ਵਿਆਹ ਸਮਾਗਮ 'ਚ ਨਾ ਪਹੁੰਚੇ ਹੋਣ, ਕਿਸੇ ਦੇ ਘਰ ਮੌਤ ਹੋਈ ਹੋਵੇ ਉੱਥੇ ਭੋਗ 'ਤੇ ਨਾ ਪਹੁੰਚੇ ਹੋਣ। ਕਾਫੀ ਗਰਾਊਂਡ ਦੇ ਨਾਲ ਜੁੜੇ ਹੋਏ ਨੌਜਵਾਨ ਆਗੂ ਨੇ ਕਿ ਜਦੋਂ ਵੋਟਾਂ ਮੰਗਦੇ ਸੀ ਉਦੋਂ ਵੀ ਨੰਗੇ ਪੈਰੀ ਜਾਂਦੇ ਸੀ ਤੇ ਜਦੋਂ ਜਿੱਤਦੇ ਸੀ ਤਾਂ ਧੰਨਵਾਦ ਵੀ ਜਿਹੜਾ ਨੰਗੇ ਪੈਰੀ ਕੀਤਾ ਜਾਂਦਾ ਸੀ। ਮੈਨੂੰ ਲੱਗਦਾ ਨਹੀਂ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇੱਦਾਂ ਦਾ ਪੋਲੀਟੀਸ਼ੀਅਨ ਹੈ, ਚਾਹੇ ਉਹ ਗਰਾਊਂਡ ਤੋਂ ਉੱਠਿਆ। ਰਾਜਾ ਵੜਿੰਗ ਵੀ ਦਾਅਵਾ ਕਰਦੇ ਨੇ ਕਿ ਮੇਰਾ ਸਿਆਸੀ ਪਾਰਟੀ ਨਾਲ ਕੋਈ ਵੀ ਸੰਬੰਧ ਨਹੀਂ ਸੀ, ਮੇਰੇ ਘਰ ਦੇ ਵਿੱਚ ਸਿਆਸੀ ਨਹੀਂ ਸੀ ਕੋਈ ਵੀ।
ਦਲਵੀਰ ਗੋਲਡੀ ਦੇ ਵੱਲੋਂ ਅੱਜ ਵੀ ਸਟੇਟਮੈਂਟ ਦਿੱਤੀ ਗਈ ਹੈ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਮੂਲੀਅਤ ਕਰਾਈ ਗਈ ਸੀ ਤੇ ਉਦੋਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਮੈਂ ਮੈਦਾਨ 'ਚ ਟੱਕਰੂੰਗਾ।
ਬਿਲਕੁਲ।
ਤੇ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਅਸੀਂ ਤਾਂ ਸਿਰਫ ਤੇ ਸਿਰਫ ਮਿਹਨਤ ਕਰਵਾਉਣ ਲਈ ਰੱਖੇ ਗਏ ਹਾਂ, ਟਿਕਟਾਂ ਕੋਈ ਹੋਰ ਲੈ ਜਾਂਦਾ। ਕਹਿੰਦੇ ਸਾਨੂੰ ਹਾਈ ਕਮਾਨ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਤੁਹਾਨੂੰ ਐਡਜਸਟ ਕਰਾਂਗੇ।
ਬੰਦਾ ਬਦਾਮ ਖਾ ਕੇ ਨਹੀਂ ਸਿੱਖਦਾ, ਬੰਦਾ ਠੋਕਰ ਖਾ ਕੇ ਸਿੱਖਦਾ। ਤੇ ਕਾਂਗਰਸ ਦੀ ਸਥਿਤੀ ਇਹ ਹੋ ਚੁੱਕੀ ਹੈ ਕਿ ਹਰ ਪੈਰ ਤੇ ਠੋਕਰ ਵੱਜ ਰਹੀ ਪਰ ਸਿੱਖਣਾ ਨਹੀਂ ਚਾਹੁੰਦੀ।
ਕਿ ਦਲਵੀਰ ਗੋਲਡੀ ਦੀ ਜਿਹੜੀ ਐਂਟਰੀ ਹੈ ਸੁਖਪਾਲ ਸਿੰਘ ਖਹਿਰਾ ਦੀ ਹਾਰ ਲਈ ਹੈ?
ਇਹ ਚੀਜ਼ ਦਾ ਨੁਕਸਾਨ ਬਿਲਕੁਲ ਹੋਏਗਾ ਸੁਖਪਾਲ ਸਿੰਘ ਖਹਿਰਾ ਨੂੰ। ਇਹ ਇੱਕ ਮੈਦਾਨ ਦੇ ਵਿੱਚ ਖੜਾ ਕਰਨ ਦੀ ਵੀ ਚੁਣੌਤੀ ਹੈ, ਕਿਉਂਕਿ ਦੇਖੋ ਬਰਨਾਲਾ ਕਿਤੇ ਨਾ ਕਿਤੇ ਸਟਰੋਂਗ ਕੈਡਰ ਹੈਗਾ ਮੀਤ ਹੇਅਰ ਦਾ। ਇਸ ਤੋਂ ਇਲਾਵਾ ਧੂਰੀ ਹੁਣ ਜੇਕਰ ਜੁੜ ਗਏ ਆ ਨਾਲ ਆਮ ਆਦਮੀ ਪਾਰਟੀ ਦੇ ਦਲਵੀਰ ਗੋਲਡੀ, ਤਾਂ ਧੂਰੀ ਕੈਡਰ ਵੀ ਜਿਹੜਾ ਆ ਉਹ ਨਾਲ ਉਹਨਾਂ ਦੇ ਹੋ ਜਾਏਗਾ।
ਕਿਵੇਂ ਵੇਖਦੇ ਹੋ ਕਿ ਹੁਣ ਜਿਹੜੀਆਂ ਸਟੇਟਮੈਂਟਾਂ ਅੰਮ੍ਰਿਤਪਾਲ ਦੇ ਵੱਲੋਂ ਦਿੱਤੀਆਂ ਗਈਆਂ ਸਨ, ਹੁਣ ਜਦੋਂ ਉਹ ਚੋਣ ਪੱਤਰ ਭਰਨਗੇ ਉਸ ਦੇ ਵਿੱਚ ਤਾਂ ਫਿਰ ਉਹ ਸਭ ਕੁਝ ਸੰਵਿਧਾਨ ਦੇ ਉਲਟ ਹੀ ਹੋਵੇਗਾ ਜੋ ਕੁਝ ਉਹ ਬੋਲਦੇ ਸੀ, ਤੇ ਉਹ ਕਿਸ ਤਰ੍ਹਾਂ ਵੇਖਦੇ ਹੋ?
ਇਹ ਮੈਨੂੰ ਇੱਕ ਝਾਤ ਮਾਰਨ ਨੂੰ ਮਜਬੂਰ ਕਰਦਾ ਸਿਮਰਨਜੀਤ ਸਿੰਘ ਮਾਨ ਦੇ ਇਤਿਹਾਸ ਦੇ ਉੱਤੇ।
ਸਤਿ ਸ਼੍ਰੀ ਅਕਾਲ, ਦਾ ਨਿਊਜ਼ ਪੁਆਇੰਟ ਦੇ ਵਿੱਚ ਮੈਂ ਚਰਨਜੀਤ ਸਿੰਘ ਚੰਨੀ ਤੁਹਾਡਾ ਸਵਾਗਤ ਕਰਦਾ। ਅੱਜ ਪੰਜਾਬ ਦੇ ਵਿੱਚ ਦੋ ਭਖਦੇ ਮੁੱਦੇ ਸਾਹਮਣੇ ਆਏ ਨੇ। ਸਭ ਤੋਂ ਵੱਡਾ ਮੁੱਦਾ ਕਾਂਗਰਸ ਨੂੰ ਲੈ ਕੇ ਕਿ ਕਾਂਗਰਸ ਆਏ ਦਿਨ ਦੋ ਫਾੜ ਹੁੰਦੀ ਨਜ਼ਰ ਆ ਰਹੀ ਹੈ। ਕਦੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਤੇ ਕਦੇ ਕਾਂਗਰਸ ਦੇ ਸਾਬਕਾ ਵਿਧਾਇਕ ਕਾਂਗਰਸ ਨੂੰ ਅਲਵਿਦਾ ਆਖ ਰਹੇ ਨੇ, ਤੇ ਦੂਜੇ ਪਾਸੇ ਅੰਮ੍ਰਿਤਪਾਲ ਦਾ ਮੁੱਦਾ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਛਾਇਆ ਹੋਇਆ। ਤੇ ਇਸ ਸਭ ਤੇ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਮੇਰੇ ਨਾਲ ਵਿਵੇਕ ਮੌਜੂਦ ਨੇ। ਵਿਵੇਕ, ਸਭ ਤੋਂ ਪਹਿਲਾਂ ਸਵਾਗਤ ਹੈ।
ਧੰਨਵਾਦ ਚਰਨਜੀਤ ਜੀ ਤੇ Sky News Punjab ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਿਵੇਕ ਜੀ, ਕਿਵੇਂ ਵੇਖ ਰਹੇ ਹੋ ਅੱਜ ਦਲਵੀਰ ਗੋਲਡੀ ਦੀ ਜਿਹੜੀ ਸ਼ਮੂਲੀਅਤ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੋ ਗਈ ਹੈ? ਦਲਵੀਰ ਗੋਲਡੀ ਵੱਡਾ ਚਿਹਰਾ ਨੇ। ਦਲਵੀਰ ਗੋਲਡੀ ਦੀ ਜਿਹੜੀ ਸਿਆਸਤ ਹੈ ਪੰਜਾਬ ਯੂਨੀਵਰਸਿਟੀ ਤੋਂ ਸ਼ੁਰੂ ਹੁੰਦੀ ਹੈ ਤੇ ਧੂਰੀ ਤੇ ਤੱਕ ਪਹੁੰਚਦੀ ਹੈ। ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਦੇ ਚੋਣ ਵੀ ਲੜਦੇ ਨੇ ਪਰੰਤੂ ਹਾਰ ਜਾਂਦੇ ਨੇ। ਉਸ ਤੋਂ ਪਹਿਲਾਂ ਵਿਧਾਇਕ ਦੀ ਚੋਣ ਜਿੱਤਦੇ ਨੇ ਤੇ ਉਸ ਤੋਂ ਬਾਅਦ ਅਗਲੀ ਚੋਣ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਲੜੀ ਜਾਂਦੀ ਹੈ ਪਰੰਤੂ ਹਾਰ ਜਾਂਦੇ ਨੇ। ਤੇ ਅੱਜ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਹੈ, ਅੱਜ ਛੋਟਾ ਭਰਾ ਤੇ ਵੱਡਾ ਭਰਾ ਨਜ਼ਰ ਆਏ ਨੇ। ਦਲਵੀਰ ਗੋਲਡੀ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਵਿਰੋਧੀ ਨਹੀਂ, ਸਗੋਂ ਮੇਰੇ ਵੱਡੇ ਭਰਾ ਨੇ।
ਜੀ ਚਰਨਜੀਤ ਜੀ, ਆਪਾਂ ਪਹਿਲਾਂ ਗੋਲਡੀ ਦੇ ਉੱਤੇ ਆਈਏ, ਇੱਕ ਵਾਰੀ ਝਾਤ ਮਾਰ ਲੈਂਦੇ ਹਾਂ ਗੋਲਡੀ ਦੀ ਪਿਛੋਕੜ ਦੇ ਉੱਤੇ, ਕਿਉਂਕਿ ਦਲਵੀਰ ਗੋਲਡੀ ਦਾ ਜਦੋਂ ਵੀ ਨਾਮ ਯਾਦ ਆਉਂਦਾ ਤਾਂ ਇੱਕ ਯੁਵਾ ਨੌਜਵਾਨ ਆਗੂ ਸਾਹਮਣੇ ਆਉਂਦਾ ਹੈ ਕਿ ਜਿਹੜਾ ਲੱਗਦਾ ਕਿ ਕਈ ਵਾਰ ਕਿ ਹਾਂ ਸੱਚ ਦੀ ਗੱਲ ਕਰ ਰਿਹਾ ਕਈ ਲੋਕਾਂ ਲਈ ਉਹ ਰੋਲ ਮਾਡਲ ਵੀ ਹੋ ਸਕਦਾ, ਧੂਰੀ ਦੇ ਲੋਕ ਉਹਨੂੰ ਬਹੁਤ ਮੰਨਦੇ ਨੇ।
ਜੀ।
ਕਿਉਂਕਿ ਜਦੋਂ ਇਹਨਾਂ ਦੀ ਆਪਾਂ ਸੁਣਦੇ ਵੀ ਹਾਂ, ਸਪੀਚਾਂ ਵੀ ਸੁਣਦੇ ਹਾਂ, ਤਾਂ ਕਾਫੀ ਗਰਾਊਂਡ ਤੋਂ ਉੱਠੇ ਹੋਏ ਨੌਜਵਾਨ ਆਗੂ ਨੇ। ਇਹ ਨਹੀਂ ਹੈ ਕਿ ਕਿਸੇ ਸਿਆਸੀ ਪਾਰਟੀ ਦੇ ਵਿੱਚੋਂ ਆਏ ਨੇ ਜਾਂ ਫਿਰ ਕਿਸੇ ਬਹੁਤ ਵੱਡੇ ਘਰਾਣੇ ਦੇ ਵਿੱਚੋਂ ਆਉਂਦੇ ਨੇ, ਬਹੁਤ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਆਉਂਦੇ ਨੇ, ਜਿਨ੍ਹਾਂ ਨੇ ਇੱਕ ਵਿਦਿਆਰਥੀ ਪੋਲੀਟਿਕਸ ਤੋਂ ਆਪਣਾ ਜੀਵਨ ਸ਼ੁਰੂ ਕੀਤਾ, ਪ੍ਰਧਾਨ ਵੀ ਰਹੇ ਨੇ, ਫਿਰ ਯੂਥ ਦੇ ਪ੍ਰਧਾਨ ਵੀ ਰਹੇ, ਉਸ ਤੋਂ ਬਾਅਦ ਫਿਰ ਧੂਰੀ ਤੋਂ ਟਿਕਟ ਮਿਲੀ, ਲੜੇ, ਜਿੱਤੇ ਵੀ।
ਜੀ।
ਤੇ ਉਸ ਤੋਂ ਬਾਅਦ ਇਹਨਾਂ ਦੀ ਇੱਕ ਗੱਲ ਸੀ ਜਿਹੜੀ ਸਾਰਿਆਂ ਨੂੰ ਕੀਲ ਗਈ ਕਿ ਜਦੋਂ ਵੋਟਾਂ ਮੰਗਦੇ ਸੀ ਉਦੋਂ ਵੀ ਨੰਗੇ ਪੈਰੀ ਜਾਂਦੇ ਸੀ ਤੇ ਜਦੋਂ ਜਿੱਤਦੇ ਸੀ ਤਾਂ ਧੰਨਵਾਦ ਵੀ ਜਿਹੜਾ ਨੰਗੇ ਪੈਰੀ ਕੀਤਾ ਜਾਂਦਾ ਸੀ।
ਹਾਂ ਜੀ।
ਮੈਨੂੰ ਲੱਗਦਾ ਨਹੀਂ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇੱਦਾਂ ਦਾ ਪੋਲੀਟੀਸ਼ੀਅਨ ਹੈ, ਚਾਹੇ ਉਹ ਗਰਾਊਂਡ ਤੋਂ ਉੱਠਿਆ।
ਹੂੰ
ਰਾਜਾ ਵੜਿੰਗ ਵੀ ਦਾਅਵਾ ਕਰਦੇ ਨੇ ਕਿ ਮੇਰਾ ਸਿਆਸੀ ਪਾਰਟੀ ਨਾਲ ਕੋਈ ਵੀ ਸੰਬੰਧ ਨਹੀਂ ਸੀ, ਮੇਰੇ ਘਰ ਦੇ ਵਿੱਚ ਸਿਆਸੀ ਨਹੀਂ ਸੀ ਕੋਈ ਵੀ, ਪਰ ਕਦੀ ਇੱਦਾਂ ਦਾ ਮਾਹੌਲ ਉਹਨਾਂ ਨੇ ਦੇਖਿਆ ਵੀ ਨਹੀਂ ਕਿ ਜਿਹੜਾ ਜਨਤਾ ਨੂੰ ਆਪਣੇ ਸਿਰ ਦਾ ਤਾਜ ਮੰਨਦਾ ਹੋਵੇ।
ਜੀ।
ਇਸ ਤੋਂ ਇਲਾਵਾ ਜੇਕਰ ਆਪਾਂ ਧੂਰੀ ਦੀ ਗੱਲ ਕਰਦੇ ਹਾਂ ਤਾਂ ਧੂਰੀ ਤੋਂ ਜਾ ਕੇ ਦੇਖੋ ਕਈ ਵਾਰ ਵੀ ਤਾਂ ਦਲਵੀਰ ਗੋਲਡੀ ਵੱਡਾ ਨਾਮ ਹੈ, ਚਰਚਾਵਾਂ ਦੇ ਵਿੱਚ ਰਹਿੰਦੇ ਨੇ। ਦਲਵੀਰ ਗੋਲਡੀ ਦਾ ਕੋਈ ਵੀ ਇੱਦਾਂ ਦਾ ਉੱਥੇ ਹੈ ਨਹੀਂ ਕਿ ਜਿੱਥੇ ਵਿਆਹ ਸਮਾਗਮ 'ਚ ਨਾ ਪਹੁੰਚੇ ਹੋਣ, ਕਿਸੇ ਦੇ ਘਰ ਮੌਤ ਹੋਈ ਹੋਵੇ ਉੱਥੇ ਭੋਗ 'ਤੇ ਨਾ ਪਹੁੰਚੇ ਹੋਣ। ਕਾਫੀ ਗਰਾਊਂਡ ਦੇ ਨਾਲ ਜੁੜੇ ਹੋਏ ਨੌਜਵਾਨ ਆਗੂ ਨੇ।
ਬਿਲਕੁਲ, ਜੇ ਗਰਾਊਂਡ ਦੀ ਤੁਸੀਂ ਗੱਲ ਕਰ ਰਹੇ ਹੋ, ਗਰਾਊਂਡ ਦੀ ਗੱਲ ਉਦੋਂ ਵੀ ਸਾਹਮਣੇ ਆ ਜਾਂਦੀ ਹੈ ਜਦੋਂ ਟੋਲ ਪਲਾਜ਼ਾ ਬੰਦ ਕਰਨ ਦੀ ਥਾਂ ਉਹਨਾਂ ਦੇ ਵੱਲੋਂ ਇੱਕ ਸੜਕ ਬਣਾ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਮੈਂ ਹੀ ਪੈਸੇ ਖਰਚ ਦੇਵਾਂਗਾ।
ਹਾਂ, ਸੜਕ ਬਣਾਤੀ ਗਈ। ਹਾਂ, ਸੜਕ ਬਣਵਾਈ ਗਈ, ਪਰਚਾ ਵੀ ਪਵਾਇਆ ਗਿਆ। ਪਰ ਸਾਨੂੰ ਇਹ ਵੀ ਦੇਖਣਾ ਚਾਹੀਦਾ ਹੈ ਚਰਨਜੀਤ ਜੀ, ਜਦੋਂ ਤੁਹਾਡੀ ਪਾਰਟੀ ਇੱਕ ਕ੍ਰਾਈਸਿਸ ਦੇ ਵਿੱਚੋਂ ਨਿਕਲ ਰਹੀ ਆ, ਤੁਸੀਂ ਇਹ ਦੱਸੋ ਕਿਹੜਾ ਵੱਡਾ ਆਗੂ ਤੁਹਾਨੂੰ ਅੱਜ ਪੰਜਾਬ ਦੇ ਵਿੱਚ ਲੱਭ ਰਿਹਾ ਕਾਂਗਰਸ ਦੇ ਵਿੱਚ?
ਹੂੰ
ਦੋ ਤਿੰਨ ਮੇਨ ਸਟ੍ਰੀਮ ਨੂੰ ਛੱਡ ਕੇ ਜਿਨ੍ਹਾਂ ਦੇ ਕੋਲ ਅਹੁਦੇ ਨੇ, ਉਹ ਵਿਚਾਰੇ ਅਹੁਦਿਆਂ ਦੇ ਮਾਰੇ ਨਹੀਂ ਜਾ ਪਾ ਰਹੇ ਨਾ।
ਹੂੰ
ਹੁਣ ਰਾਜਾ ਵੜਿੰਗ ਦੀ ਆਪਾਂ ਗੱਲ ਕਰੀਏ, ਪ੍ਰਧਾਨ ਨੇ।
ਹੂੰ
ਇਸ ਤੋਂ ਇਲਾਵਾ LOP ਲੈ ਲਓ, ਆਪਣੇ ਪ੍ਰਤਾਪ ਬਾਜਵਾ, ਉਹ ਲੀਡਰ ਆਫ ਆਪੋਜੀਸ਼ਨ ਨੇ। ਇਸ ਤੋਂ ਇਲਾਵਾ ਰਾਜ ਸਭਾ ਦੇ ਵਿੱਚ ਵੀ ਉਹਨਾਂ ਨੂੰ ਭੇਜਿਆ ਗਿਆ ਸੀਗਾ। ਫਿਰ ਸੁਖਜਿੰਦਰ ਰੰਧਾਵਾ ਉਪ ਮੁੱਖ ਮੰਤਰੀ ਨੇ। ਇਸ ਤੋਂ ਇਲਾਵਾ ਤੁਸੀਂ ਹੋਰ ਦੱਸ ਦਿਓ ਕਾਂਗਰਸ ਦੇ ਵਿੱਚ ਕਿਹੜੇ ਇੱਦਾਂ ਦੇ ਨੌਜਵਾਨ ਆਗੂ ਨੇ ਜਾਂ ਫਿਰ ਕਿਹੜੇ ਨੇ ਜਿਹੜੇ ਪਾਰਟੀ ਦੇ ਵਿੱਚ ਹਜੇ ਵੀ ਮੇਨ ਸਟ੍ਰੀਮ ਦੇ ਵਿੱਚ ਨੇ ਤੇ ਚਰਚਾਵਾਂ ਦੇ ਵਿੱਚ ਨੇ। ਕਨ੍ਹਈਆ ਕੁਮਾਰ ਦੀ ਐਗਜ਼ਾਮਪਲ ਦਿੰਦਾ ਕਾਂਗਰਸ ਹਰ ਵਾਰ, ਪਰ ਕਨ੍ਹਈਆ ਕੁਮਾਰ ਦਾ ਇੱਕ ਵਾਰੀ ਪਿਛੋਕੜ ਵੀ ਤਾਂ ਦੇਖੋ। ਕਨ੍ਹਈਆ ਕੁਮਾਰ ਇੱਕ ਸਟਰੋਂਗ ਕੈਂਡੀਡੇਟ ਲੱਗਾ ਤਾਂ ਉਹਨੂੰ ਲਿਆ ਗਿਆ, ਤਾਂ ਉਹਨੂੰ ਰੱਖਿਆ ਗਿਆ। ਇਸ ਤੋਂ ਇਲਾਵਾ ਪਹਿਲੀ ਵਾਰ ਉਹਨੂੰ ਚੋਣ ਮੈਦਾਨ 'ਚ ਉਤਾਰਿਆ ਇੰਨੇ ਸਾਲਾਂ ਦੇ ਵਿੱਚ ਕਾਂਗਰਸ ਨੇ। ਇਸ ਤੋਂ ਪਹਿਲਾਂ ਉਹ CPI ਦੇ ਵੱਲੋਂ ਜਿਹੜਾ ਆ ਬੇਗੂਸਰਾਏ ਤੋਂ ਲੜਦਾ ਰਿਹਾ ਤੇ ਹਾਰਿਆ ਵੀ। ਤੇ ਹੁਣ ਆਪਾਂ ਆ ਜਾਂਦੇ ਦਲਵੀਰ ਗੋਲਡੀ ਦੇ ਉੱਤੇ ਕਿ ਜਿਹੜੀ ਜੀ ਕ੍ਰਾਈਸਿਸ ਦੇ ਵਿੱਚੋਂ ਪਾਰਟੀ ਲੰਘ ਰਹੀ ਆ, ਇਸ ਵੇਲੇ ਇਹਨਾਂ ਨੂੰ ਨਵੇਂ ਬੰਦੇ ਜੋੜਨ ਦੀ ਲੋੜ ਹੈ। ਤੁਸੀਂ ਹੁਣ ਆਪਾਂ ਗੱਲ ਕਰਦੇ ਹਾਂ ਤੇ ਇਹਨਾਂ ਨੂੰ ਹੁਸ਼ਿਆਰਪੁਰ ਚੋਂ ਕੈਂਡੀਡੇਟ ਨਹੀਂ ਸੀ ਲੱਭ ਰਿਹਾ, ਕਿਉਂਕਿ ਇੱਕ ਆਖਰੀ ਉਮੀਦ ਸੀ ਰਾਜਕੁਮਾਰ ਚੱਬੇਵਾਲ, ਉਹ ਵੀ ਪਾਰਟੀ ਛੱਡ ਗਏ ਸੀ। ਇਸ ਤੋਂ ਇਲਾਵਾ ਫਿਰ ਆਦਮਪੁਰ ਵਾਲੇ ਗੱਲ ਚੱਲੀ ਸੀ ਕੋਟਲੀ ਸਾਹਿਬ ਦੀ ਕਿ ਇਹਨਾਂ ਨੂੰ ਲੜਾ ਦਿੰਦੇ ਆ।
ਜੀ।
ਫਿਰ ਕਹਿੰਦੇ ਜੀ ਉਧਰ ਮਹਿੰਦਰਾ ਜੀ ਛੱਡ ਗਏ ਨੇ, ਆਪਣਾ KP ਸਾਹਿਬ ਛੱਡ ਗਏ, ਤੇ ਹੁਣ ਉਧਰਲੇ ਪਾਸੇ ਵੀ ਸਾਨੂੰ ਚਾਹੀਦਾ, ਇਸ ਕਰਕੇ ਇੱਧਰੋਂ ਨਾ ਹੀ ਭੇਜੋ ਉਹਨਾਂ ਨੂੰ। ਇਸ ਤੋਂ ਇਲਾਵਾ ਫਿਰ ਲੁਧਿਆਣੇ ਚ ਆ ਜਾਓ, ਲੁਧਿਆਣੇ 'ਚੋਂ ਇਹਨਾਂ ਨੂੰ ਨਹੀਂ ਲੱਭਿਆ ਤੇ ਉੱਥੇ ਵੀ ਪੈਰਾਸ਼ੂਟ ਐਂਟਰੀ ਕਰਵਾਤੀ। ਤੇ ਜਿਹੜੇ ਤੁਹਾਡੇ ਕੋਲ ਹੈਗੇ ਤੁਹਾਨੂੰ ਉਹ ਸਾਂਭਣੇ ਨਹੀਂ ਆ ਰਹੇ। ਮੈਂ ਖਾਸ ਕਰਕੇ ਦਲਵੀਰ ਗੋਲਡੀ ਦੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਜਦੋਂ ਦਲਵੀਰ ਗੋਲਡੀ ਉਹਨਾਂ ਨੇ ਧੂਰੀ ਤੋਂ ਦੂਸਰੀ ਵਾਰ ਚੋਣ ਲੜਨੀ ਸੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਥੋਂ ਚੋਣ ਲੜੇ ਨੇ, ਠੀਕ ਹੈ, ਤੇ ਇੱਕ ਤਗੜਾ ਮੁਕਾਬਲਾ ਸੀ ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਭਗਵੰਤ ਸਿੰਘ ਮਾਨ ਦੇ ਅੱਗੇ ਦਲਵੀਰ ਗੋਲਡੀ ਇੰਨਾ ਜ਼ਿਆਦਾ ਨਹੀਂ ਟਿਕ ਸਕਦੇ।
ਜੀ।
ਇਹ ਪਤਾ ਸੀ ਕਿ ਮੁਕਾਬਲਾ ਟੱਕਰ ਦਾ ਦੇ ਸਕਦੇ ਨੇ, ਪਰ ਇਹ ਵੀ ਕਨਫਰਮ ਸੀ ਕਿ ਜ਼ਿਆਦਾ ਟਾਈਮ ਟਿਕ ਨਹੀਂ ਸਕਦੇ। ਤੇ ਉਸ ਰੈਲੀ ਦੇ ਵਿੱਚ ਸਭ ਤੋਂ ਬੜਾ ਖਮਿਆਜਾ ਕਿਹਨੂੰ ਭੁਗਤਣਾ ਪਿਆ ਸੀ? ਜਿਹੜਾ ਦਲਵੀਰ ਗੋਲਡੀ ਦੇ ਹੱਕ ਦੇ ਵਿੱਚ ਸੀ, ਦਲਵੀਰ ਗੋਲਡੀ ਹੋਰਾਂ ਨੂੰ ਹੀ ਭੁਗਤਣਾ ਪਿਆ, ਕਿਉਂਕਿ ਉੱਥੇ ਇਹਨਾਂ ਦੀ ਇੱਕ ਰੈਲੀ ਦੇ ਵਿੱਚ ਪ੍ਰਿਯੰਕਾ ਗਾਂਧੀ ਆਉਂਦੇ ਨੇ। ਪ੍ਰਿਯੰਕਾ ਗਾਂਧੀ ਦੀ ਸਪੀਚ ਤੋਂ ਬਾਅਦ ਜਦੋਂ ਮੁੱਖ ਮੰਤਰੀ ਚਰਨਜੀਤ ਚੰਨੀ ਸਪੀਚ ਦਿੰਦੇ ਨੇ, ਤਾਂ ਉਸ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਕਿਹਾ ਜਾਂਦਾ ਕਿ ਆ ਕੇ ਸਪੀਚ ਦਿਓ, ਤੇ ਉੱਥੇ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਕੀ ਹਰਕਤ ਕੀਤੀ ਸੀ, ਇਹ ਸਾਰੀ ਦੁਨੀਆ ਨੂੰ ਜੱਗ ਜ਼ਾਹਰ ਹੈ ਕਿ ਲੋਈ ਦੀ ਬੁੱਕਲ ਮਾਰ ਕੇ ਹੱਥ ਜੋੜ ਕੇ ਬੈਠ ਗਏ ਸੀਗੇ। ਤੁਸੀਂ ਕਿਸੇ ਦੀ ਪਾਰਟੀ ਦੇ ਨਾਲ ਸੰਬੰਧਿਤ ਹੋ, ਤੁਸੀਂ ਕਿਸੇ ਬੰਦੇ ਦੀ ਚੋਣ ਪ੍ਰਚਾਰ ਦੇ ਲਈ ਜਾ ਰਹੇ ਹੋ, ਉੱਥੇ ਵੀ ਤੁਸੀਂ ਆਪਣੇ ਨਿੱਜੀ ਹਿੱਤ ਭਾਲਦੇ ਹੋ ਤੇ ਤੁਸੀਂ ਇਹ ਨਹੀਂ ਦੇਖਦੇ ਕਿ ਕਿਸੇ ਦੇ ਕਰਕੇ ਕਿਸੇ ਦਾ ਨੁਕਸਾਨ ਹੋ ਰਿਹਾ ਆ। ਰੰਜਿਸ਼ ਕਿਹਦੀ ਸੀਗੀ, ਆਪਸੀ ਵਿਵਾਦ ਕਿਹਦੇ ਵਿੱਚ ਸੀ? ਚਰਨਜੀਤ ਸਿੰਘ ਚੰਨੀ ਤੇ ਨਵਜੋਤ ਸਿੰਘ ਸਿੱਧੂ, ਤੇ ਉਹਦਾ ਖਮਿਆਜਾ ਕਿਹਨੂੰ ਭਰਨਾ ਪਿਆ? ਦਲਵੀਰ ਸਿੰਘ ਗੋਲਡੀ ਨੂੰ, ਕਿਉਂਕਿ ਲੋਕਾਂ ਨੂੰ ਕਨਫਰਮ ਹੋ ਗਿਆ ਕਿ ਇਹਨਾਂ ਦੀ ਤਾਂ ਆਪਸ 'ਚ ਹੀ ਨਹੀਂ ਬਣ ਰਹੀ।
ਦਲਵੀਰ ਗੋਲਡੀ ਨੂੰ।
ਤੇ ਇਸ ਦਾ ਜ਼ਿਕਰ ਦਲਵੀਰ ਗੋਲਡੀ ਵੀ ਕਈ ਵਾਰ ਕਰ ਚੁੱਕੇ ਨੇ। ਅਨਮੋਲ ਕਵਾਤਰਾ ਦੇ ਨਾਲ ਉਹਨਾਂ ਨੇ ਇੱਕ ਪੋਡਕਾਸਟ ਕੀਤਾ ਸੀ, ਉਹਦੇ ਵਿੱਚ ਸ਼ਰੇਆਮ ਕਿਹਾ ਸੀਗਾ ਕਿ ਮੇਰੀ ਰੈਲੀ ਦੇ ਵਿੱਚ ਇਹ ਚੀਜ਼ ਹੋਈ ਹੈ।
ਦਲਵੀਰ ਗੋਲਡੀ ਦੇ ਵੱਲੋਂ ਅੱਜ ਵੀ ਸਟੇਟਮੈਂਟ ਦਿੱਤੀ ਗਈ ਹੈ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸ਼ਮੂਲੀਅਤ ਕਰਾਈ ਗਈ ਸੀ ਤੇ ਉਦੋਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹੁਣ ਮੈਂ ਮੈਦਾਨ 'ਚ ਟੱਕਰੂੰਗਾ।
ਹੂੰ ਹੂੰ ਬਿਲਕੁਲ।
ਤੇ ਉਹਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਕਿ ਅਸੀਂ ਤਾਂ ਸਿਰਫ ਤੇ ਸਿਰਫ ਮਿਹਨਤ ਕਰਵਾਉਣ ਲਈ ਰੱਖੇ ਗਏ ਹਾਂ, ਟਿਕਟਾਂ ਕੋਈ ਹੋਰ ਲੈ ਜਾਂਦਾ।
ਹੂੰ ਬਿਲਕੁਲ।
ਕਹਿੰਦੇ ਸਾਨੂੰ ਹਾਈ ਕਮਾਂਡ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਤੁਹਾਨੂੰ ਐਡਜਸਟ ਕਰਾਂਗੇ, ਤੇ ਉਹ ਐਡਜਸਟ ਜਿਹੜਾ ਐਸਾ ਹੋਇਆ ਦਲਵੀਰ ਗੋਲਡੀ ਦੇ ਵੱਲੋਂ, ਫਿਰ ਐਸੀ ਐਡਜਸਟਮੈਂਟ ਹੋਈ ਕਿ ਕਾਂਗਰਸ ਨੂੰ ਛੱਡੀ ਗਈ ਤੇ ਕਾਂਗਰਸ ਦੋ ਫਾੜ ਹੋ ਰਹੀ ਹੈ।
ਹੂੰ ਹੂੰ ਹੂੰ
ਆਏ ਦਿਨ ਕਾਂਗਰਸ ਦਾ ਕੋਈ ਨਾ ਕੋਈ ਲੀਡਰ ਛੱਡ ਰਿਹਾ।
ਬਿਲਕੁਲ। ਹੂੰ
ਹੋ ਕੀ ਰਿਹਾ? ਕੀ ਕਾਂਗਰਸ ਆਪਣੇ ਆਪ ਦੀ ਜਿਹੜੀ ਬੁੱਕਲ ਹੈ ਉਸੇ ਨੂੰ ਹੀ ਨਹੀਂ ਬੰਦ ਕਰ ਪਾ ਰਹੀ, ਜਾਂ ਕਿਤੇ ਨਾ ਕਿਤੇ ਜਿਹੜੀ ਬੁੱਕਲ ਹੈ ਉਹਦੇ ਵਿੱਚ ਹੀ ਅਜਿਹਾ ਸੱਪ ਹੈ ਜਿਹੜਾ ਹਰ ਕਿਸੇ ਨੂੰ ਡਸ ਰਿਹਾ?
ਹੂੰ ਆਪਣਾ ਚਰਨਜੀਤ ਜੀ, ਇੱਕ ਪੰਜਾਬੀ ਦੀ ਕਹਾਵਤ ਹੈ ਕਿ ਬੰਦਾ ਬਦਾਮ ਖਾ ਕੇ ਨਹੀਂ ਸਿੱਖਦਾ, ਬੰਦਾ ਠੋਕਰ ਖਾ ਕੇ ਸਿੱਖਦਾ।
ਹੂੰ ਹੂੰ
ਤੇ ਕਾਂਗਰਸ ਦੀ ਸਥਿਤੀ ਇਹ ਹੋ ਚੁੱਕੀ ਹੈ ਕਿ ਹਰ ਪੈਰ ਤੇ ਠੋਕਰ ਵੱਜ ਰਹੀ, ਪਰ ਸਿੱਖਣਾ ਨਹੀਂ ਚਾਹੁੰਦੀ।
ਹੂੰ
ਜੇਕਰ ਆਪਾਂ ਹੁਣ ਹਾਈ ਕਮਾਨ ਪੂਰੇ ਲੈਵਲ ਦੀ, ਇੰਡੀਆ ਲੈਵਲ ਦੀ ਕਾਂਗਰਸ ਦੀ ਗੱਲ ਕਰੀਏ, ਤਾਂ ਜਦੋਂ ਤੁਹਾਨੂੰ ਪਤਾ ਕਿ ਤੁਹਾਡਾ ਕੰਪੀਟੀਟਰ ਇਸ ਤਰੀਕੇ ਦਾ ਹੈ ਕਿ ਜਿਹੜਾ ਹਰ ਵਾਰ ਇੱਕ ਪਰਸੈਪਸ਼ਨ ਬਿਲਡ ਕਰਦਾ ਹੈ, ਅਬ ਕੀ ਬਾਰ ਮੋਦੀ ਸਰਕਾਰ, ਮੋਦੀ ਨਹੀਂ ਤਾਂ ਕੌਣ।
ਹੂੰ ਹੂੰ ਹੂੰ
2014 ਚ ਕੱਢ ਗਏ ਸੀਟ, ਫਿਰ 2019 ਦੇ ਵਿੱਚ ਆਏ ਮੋਦੀ ਨਹੀਂ ਤਾਂ ਕੌਣ, ਅਬ ਕੀ ਬਾਰ ਮੋਦੀ ਸਰਕਾਰ 300 ਪਾਰ, ਇੱਕ ਪਰਸੈਪਸ਼ਨ ਬਿਲਡ ਹੋਈ, ਕੱਢ ਗਏ।
ਹਾਂ, ਬਿਲਕੁਲ।
ਉਸ ਤੋਂ ਬਾਅਦ ਫਿਰ 2024 ਦੇ ਵਿੱਚ 400 ਪਾਰ ਦਾ ਨਾਰਾ, 2027 ਦੇ ਵਿੱਚ ਜਾਂਦੇ ਜਾਂਦੇ ਇਹ ਫਿਰ ਕਹਿਣਗੇ ਕਿ ਇਸ ਵਾਰੀ ਅਸੀਂ ਹੀ ਆ ਇਕੱਲੇ।
ਹੂੰ
ਉਹ ਇੱਕ ਪਰਸੈਪਸ਼ਨ ਬਿਲਡ ਕਰਦੇ ਨੇ। ਕਾਂਗਰਸ ਉਸ ਕੰਮ ਦੇ ਵਿੱਚ ਨਾਕਾਮ ਹੈ, ਪਹਿਲੀ ਗੱਲ। ਦੂਸਰੀ ਗੱਲ ਕਿ ਇੱਕ ਤਾਂ ਪਾਰਟੀ ਦੇ ਵਿੱਚ ਅਨੁਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ।
ਹੂੰ
ਤੁਸੀਂ ਇਹ ਦੇਖੋ ਪਾਰਟੀ ਦੇ ਵਿੱਚ ਕਿੰਨੇ ਇਲਜ਼ਾਮ ਲੱਗਦੇ ਨੇ।
ਹੂੰ ਹੂੰ ਬਿਲਕੁਲ।
ਬ੍ਰਿਜ ਭੂਸ਼ਣ ਤੇ ਲੱਗਾ, ਲਖੀਮਪੁਰ ਵਾਲੇ ਤੇ ਲੱਗਾ ਸੀ, ਮਿਸ਼ਰਾ ਤੇ, ਕਈ ਪਾਰਟੀ ਚੋਂ ਬਾਹਰ, ਹਜੇ ਵੀ ਅਹੁਦਿਆਂ ਦਾ ਆਨੰਦ ਮਾਣਦੇ ਨੇ।
ਹੂੰ ਹੂੰ
ਕਾਂਗਰਸ ਦੇ ਵਿੱਚ ਕੋਈ ਆਪਣੇ ਹੱਕ ਦੀ ਗੱਲ ਕਰ ਲੈ ਲਗਾ, ਨਾਲ ਹੀ ਪ੍ਰਧਾਨ ਸਾਹਿਬ ਦਾ ਆ ਜਾਂਦਾ ਲੈਟਰ ਕਿ ਪਾਰਟੀ ਚੋਂ ਸਸਪੈਂਡਡ ਹੋ।
ਹੂੰ
ਠੀਕ ਹੈ ਜੀ, ਇੱਕ ਇੱਥੇ ਕਮੀ ਆ ਗਈ।
ਹੂੰ
ਦਿੱਲੀ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਹੰਸਰਾਜ ਹੰਸ ਦੀ ਵੀ ਟਿਕਟ ਕੱਟੀ ਗਈ, ਉਹਨੂੰ ਫਿਰ ਪੰਜਾਬ ਚੋਂ ਦੇ ਕੇ ਪਤਿਆ ਲਿਆ, ਕਿਉਂਕਿ ਫਰੀਦਕੋਟ ਤੋਂ ਕੋਈ ਕੈਂਡੀਡੇਟ ਨਹੀਂ ਸੀ ਲੱਭ ਰਿਹਾ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਮੈਂਬਰ ਪਾਰਲੀਮੈਂਟ ਜਿੰਨੇ ਪੁਰਾਣੇ ਸੀ ਸਭ ਦੀਆਂ ਟਿਕਟਾਂ ਕੱਟੀਆਂ ਗਈਆਂ।
ਹੂੰ
ਕੀ ਬੀਜੇਪੀ ਦੇ ਵਿੱਚ ਹਜੇ ਵੀ ਵਿਰੋਧ ਚੱਲ ਰਿਹਾ? ਕੀ ਤੁਹਾਨੂੰ ਬੀਜੇਪੀ ਅੱਜ ਵੀ ਦੋ ਫਾੜ ਹੁੰਦੀ ਦਿਖਾਈ ਦੇ ਰਹੀ ਹੈ?
ਬਿਲਕੁਲ ਨਹੀਂ।
ਤੁਸੀਂ ਇਹ ਦੇਖੋ ਕਿ ਜਿਹੜੇ ਹੁਣ ਆਪਾਂ ਪ੍ਰਾਂਜਲ ਦੀ ਗੱਲ ਕਰ ਰਹੇ ਸੀਗੇ ਚੰਦ ਮਿੰਟ ਪਹਿਲਾਂ, ਉਸ ਦੀਆਂ 3000 ਅਸ਼ਲੀਲ ਵੀਡੀਓਜ਼ ਵਾਇਰਲ ਹੋਈਆਂ, ਤੇ ਜਿਸ ਦੇ ਨੇ ਮੁੱਦਾ ਚੱਲਿਆ, ਉਹ ਭੱਜਿਆ ਭਾਰਤ ਚੋਂ, ਉਹ ਤੋਂ ਇੱਕ ਦਿਨ ਪਹਿਲਾਂ ਖੜ੍ਹ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਉਹਦੇ ਲਈ ਵੋਟ ਮੰਗ ਰਹੇ ਸੀਗੇ।
ਹੂੰ ਹੂੰ
ਸੋ ਫਿਰ ਇਹ ਅਨੁਸ਼ਾਸਨ ਕਾਂਗਰਸ ਪਾਰਟੀ ਨਾ ਤਾਂ ਲੱਭ ਸਕਦੀ ਹੈ, ਨਾ ਇਹ ਕਰਨ ਦੇ ਵਿੱਚ ਸਕਸ਼ਮ ਹੋ ਰਹੀ ਹੈ। ਤੁਸੀਂ ਸਿਰਫ ਪੰਜਾਬ ਦੀ ਐਗਜ਼ਾਮਪਲ ਛੱਡੋ, ਰਾਜਸਥਾਨ ਦੇ ਵਿੱਚ ਕੀ ਹੋਇਆ ਸੀ ਇਲੈਕਸ਼ਨ ਤੋਂ ਪਹਿਲਾਂ? ਅਸ਼ੋਕ ਗਹਿਲੋਤ ਆਪਦਾ ਧੜਾ ਬਣਾ ਕੇ ਬੈਠ ਗਏ ਤੇ ਉਧਰ ਸਚਿਨ ਪਾਇਲਟ ਆਪਦਾ ਬਣਾ ਕੇ ਬੈਠ ਗਏ। ਇਸ ਤੋਂ ਇਲਾਵਾ ਕਰਨਾਟਕਾ ਦੇ ਵਿੱਚ ਚੋਣ ਜਿੱਤਣ ਤੋਂ ਬਾਅਦ ਵਿਵਾਦ ਸ਼ੁਰੂ ਹੋਇਆ। ਉੱਥੇ ਦਾ ਸੂਬਾ ਪ੍ਰਧਾਨ ਕਹਿੰਦਾ ਜੀ ਮੈਂ ਮੁੱਖ ਮੰਤਰੀ ਦਾ ਦਾਅਵੇਦਾਰ ਹਾਂ, ਜਿਹੜੇ ਇਸ ਵੇਲੇ ਪ੍ਰਧਾਨ ਮੁੱਖ ਮੰਤਰੀ ਨੇ ਉਹ ਕਹਿੰਦੇ ਜੀ ਮੈਂ ਤਾਂ ਆਖਰੀ ਵਾਰ ਮੁੱਖ ਮੰਤਰੀ ਬਣੂੰਗਾ। ਤੇ ਤੁਹਾਨੂੰ ਇਹ ਵੀ ਪਤਾ ਕਿ ਸਿਆਸਤ ਦੇ ਵਿੱਚ ਆਖਰੀ ਵਾਰ ਕੁਝ ਨਹੀਂ ਹੁੰਦਾ। ਜਿਹੜੇ ਆਪਾਂ ਆਪਣੇ ਬਾਬਾ ਬੋਹੜ ਸੀਗੇ ਪ੍ਰਕਾਸ਼ ਸਿੰਘ ਬਾਦਲ, ਉਹ ਵੀ 96 ਸਾਲ ਦੀ ਉਮਰ ਦੇ ਵਿੱਚ ਕਹਿ ਰਹੇ ਸੀ ਇੱਕ ਸੇਵਾ ਦਾ ਮੌਕਾ ਹੋਰ।
ਪ੍ਰਕਾਸ਼ ਸਿੰਘ ਬਾਦਲ।
ਤੇ ਕਿਉਂਕਿ ਸਿਆਸਤ ਦੇ ਵਿੱਚ ਆਖਰੀ ਕੁਝ ਨਹੀਂ ਹੁੰਦਾ, ਸਿਆਸਤ ਦੇ ਵਿੱਚ ਜੋ ਮਿਲ ਜਾਏ ਜਦੋਂ ਮਿਲ ਜਾਏ, ਉਸ ਤੋਂ ਬਾਅਦ ਵੀ ਉਹ ਲਾਲਸਾ ਬਣੀ ਰਹਿੰਦੀ ਹੈ। ਸੋ ਕਾਂਗਰਸ ਨੂੰ ਇੱਥੋਂ ਸੋਚਣਾ ਚਾਹੀਦਾ ਹੈ ਕਿ ਭਾਰਤ ਜੋੜੋ ਯਾਤਰਾ ਕਰ ਲਈ, ਨਿਆਂ ਯਾਤਰਾ ਕਰ ਲਈ, ਬੇਸ਼ੱਕ ਮੈਨੀਫੈਸਟੋ ਜਿਹੜਾ ਆ 90% ਜਨਤਾ ਦੇ ਪੱਖ ਦਾ ਆ, ਪਰ ਜਨਤਾ ਤੁਹਾਡੇ ਨਾਲ ਕਨੈਕਟ ਨਹੀਂ ਕਰ ਪਾ ਰਹੀ। ਕਿਉਂ ਨਹੀਂ ਕਰ ਪਾ ਰਹੀ? ਜਿਹੜੇ ਲੋਕਾਂ ਨੇ ਜਨਤਾ ਨੂੰ ਕਨੈਕਟ ਕਰਨਾ, ਉਹ ਉਹਨਾਂ ਦਾ ਪਤਾ ਨਹੀਂ ਲੱਗਦਾ, ਰਾਤ ਨੂੰ ਸੁੱਤੇ ਹੁੰਦੇ ਸਵੇਰੇ ਉੱਠ ਕੇ ਕਿਸੇ ਹੋਰ ਪਾਰਟੀ ਦਾ ਉਹਨਾਂ ਨੇ ਗਲੇ ਦੇ ਵਿੱਚ ਮਫਲਰ ਪਾਇਆ ਹੁੰਦਾ। ਤੁਸੀਂ ਬਾਕੀ ਗੱਲਾਂ ਛੱਡੋ, ਜਿਹੜਾ ਪਰਿਵਾਰ ਅੱਜ ਤੱਕ ਇਹ ਕਹਿ ਕੇ ਵੋਟਾਂ ਮੰਗਦਾ ਰਿਹਾ ਕਿ ਅਸੀਂ ਸ਼ਹੀਦ ਦੇ ਪਰਿਵਾਰ ਚੋਂ ਆ, ਕਾਂਗਰਸ ਲਈ ਸ਼ਹੀਦੀ ਪਾਈ ਹੈ ਮੇਰੇ ਦਾਦਾ ਜੀ ਨੇ, ਉਹ ਦਾਦੇ ਦੀ ਫੋਟੋ ਅੱਜ ਬੀਜੇਪੀ ਦੇ ਬੋਰਡ ਦੇ ਉੱਤੇ ਲੱਗੀ ਹੈ। ਤੇ ਪੋਤਰਾ ਕਿਹੜੇ ਵੇਲੇ ਚਲਾ ਗਿਆ ਬੀਜੇਪੀ ਦੇ ਵਿੱਚ, ਮੈਨੂੰ ਲੱਗਦਾ ਉਹਦੇ ਡਰਾਈਵਰ ਨੂੰ ਵੀ ਨਹੀਂ ਪਤਾ ਸੀ।
ਬਿਲਕੁਲ, ਇਸ ਸੰਬੰਧ ਦੇ ਵਿੱਚ ਤਾਂ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਦਾ ਜਿਹੜਾ ਪੁੱਤਰ ਹੈ ਡੀਐਸਪੀ ਬਣਾਇਆ, ਐਮਐਲਏ ਬਣਾਇਆ, 3 ਵਾਰ ਮੈਂਬਰ ਪਾਰਲੀਮੈਂਟ ਬਣਾਇਆ ਤੇ ਇਸ ਵਾਰ ਅਸੀਂ ਨਿਹੰਗਾਂ ਦੇ ਬਾਟੇ ਦੀ ਤਰ੍ਹਾਂ ਮੰਨਾਂਗੇ।
ਹੂੰ ਹੂੰ
ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਵੀ ਦਿੱਤੀ ਗਈ ਤੇ ਨਾਲ ਹੀ ਉਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸਵਰਗੀ ਸਰਦਾਰ ਬੇਅੰਤ ਸਿੰਘ ਦਾ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੀ ਉਹਨਾਂ ਦੀ ਸੋਚ ਸੀ ਉਸ ਨੂੰ ਵੀ ਕਿਤੇ ਨਾ ਕਿਤੇ ਚਾਰ ਚੰਨ ਲਾਉਣ ਦੀ ਥਾਂ ਕਿਤੇ ਨਾ ਕਿਤੇ ਕਲੰਕਿਤ ਕਰਨ ਦੀ ਕੋਸ਼ਿਸ਼ ਹੈ।
ਹੂੰ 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 ਦੇਖੋ, ਜਦੋਂ ਚਰਨਜੀਤ ਜੀ ਇੱਕ ਪਾਸੇ ਬੀਜੇਪੀ ਇੱਕ ਮਾਂ ਵਾਲਾ ਬਿਹੇਵ ਕਰਦੀ ਹੋਵੇ ਬੰਦੇ ਨਾਲ, ਦਲਵੀਰ ਗੋਲਡੀ ਰੁੱਸੇ ਸੁਖਪਾਲ ਖਹਿਰਾ ਨੂੰ ਟਿਕਟ ਦੇਣ ਤੋਂ ਬਾਅਦ, ਚੌਧਰੀ ਪਰਿਵਾਰ ਰੁੱਸਿਆ ਚਰਨਜੀਤ ਚੰਨੀ ਨੂੰ ਟਿਕਟ ਦੇਣ ਤੋਂ ਬਾਅਦ, ਸੁਸ਼ੀਲ ਰਿੰਕੂ ਰੁੱਸੇ ਸੀਗੇ ਆਮ ਆਦਮੀ ਪਾਰਟੀ ਤੋਂ, ਸਾਰੇ ਗਏ ਕਿਹੜੀ ਪਾਰਟੀ 'ਚ?
ਹੂੰ
ਬੀਜੇਪੀ ਦੇ ਵਿੱਚ।
ਬੀਜੇਪੀ।
ਜਦੋਂ ਕੋਈ ਬੱਚਾ ਰੁੱਸ ਜਾਂਦਾ ਹੈ ਤਾਂ ਮਾਂ ਹੁੰਦੀ ਹੈ ਨਾ ਕਿ ਗੋਦੀ 'ਚ ਲੈ ਕੇ ਆ ਮੇਰਾ ਪੁੱਤ ਕਰਦੀ ਹੈ। ਇਸ ਵੇਲੇ ਬੀਜੇਪੀ ਪੂਰੇ ਭਾਰਤ ਦੇ ਵਿੱਚ ਇੱਕ ਮਾਂ ਵਾਲਾ ਰੋਲ ਅਦਾ ਕਰ ਰਹੀ ਹੈ ਤੇ ਕਾਂਗਰਸ ਜਿਹੜੀ ਇਹ ਸੋਚ ਕੇ ਕੰਮ ਕਰਦੀ ਹੈ ਕਿ ਅਸੀਂ ਸੀਟਾਂ ਜ਼ਿਆਦਾ ਕੱਢਾਂਗੇ, ਉਹਦਾ ਨੁਕਸਾਨ ਕਾਂਗਰਸ ਨੂੰ ਸੀਟਾਂ ਤੇ ਵੀ ਹੁੰਦਾ ਹੈ ਤੇ ਨਾਲ ਦੇ ਨਾਲ ਕੈਡਰ ਤੇ ਵੀ ਹੁੰਦਾ। ਮੈਂ ਤੁਹਾਨੂੰ 2022 ਦੀਆਂ ਦੋ ਚਾਰ ਐਗਜ਼ਾਮਪਲਾਂ ਦਿੰਦਾ। ਹਰਜੋਤ ਕਮਲ, ਤੁਸੀਂ ਦੇਖੋ ਮੋਗਾ ਤੋਂ ਵਿਧਾਇਕ ਸੀ, ਉੱਥੋਂ ਮਾਲਵਿਕਾ ਸੂਦ ਦੀ ਡਾਇਰੈਕਟ ਐਂਟਰੀ ਕਰਾਈ ਗਈ ਪੈਰਾਸ਼ੂਟ ਪਵਾ ਕੇ, ਉਹਦਾ ਨਤੀਜਾ ਕੀ ਨਿਕਲਿਆ?
ਹੂੰ ਹੂੰ ਹਾਰ।
ਹਰਜੋਤ ਕਮਲ ਭਾਜਪਾ 'ਚ ਗਏ ਤੇ ਮਾਲਵਿਕਾ ਸੂਦ ਵੀ ਨਹੀਂ ਜਿੱਤੇ। ਕੀ ਪਤਾ ਹਰਜੋਤ ਕਮਲ ਨੂੰ ਟਿਕਟ ਦੇ ਦਿੱਤੀ ਹੁੰਦੀ, ਜਿੱਤ ਜਾਂਦੇ।
ਕਿਉਂਕਿ ਹਰਜੋਤ ਕਮਲ ਦਾ ਇੱਕ ਚਿਹਰਾ ਸੀਗਾ, ਲੋਕਾਂ ਦਾ ਕੰਮ ਕਰਦੇ ਸੀ ਤੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਲੋਕਾਂ ਨੂੰ ਤਾਂ ਪੁੱਛ ਲੈਂਦੇ, ਮੈਨੂੰ ਨਾ ਪੁੱਛਦੇ, ਲੋਕਾਂ ਨੂੰ ਪੁੱਛ ਲੈਂਦੇ।
ਚਿਹਰਾ ਸੀ। ਹਾਂ ਬਿਲਕੁਲ। ਇਸ ਤੋਂ ਇਲਾਵਾ ਫਿਰ ਤੁਸੀਂ ਸੁਲਤਾਨਪੁਰ ਲੋਧੀ ਦੇ ਵਿੱਚ ਆ ਜਾਓ, ਰਾਣਾ ਗੁਰਜੀਤ ਉਹਨਾਂ ਨੇ ਆਪਣਾ ਪੁੱਤਰ ਖੜਾ ਕਰਤਾ, ਆਜ਼ਾਦ ਖੜਾ ਕੀਤਾ ਤੇ ਅੱਜ ਵੀ ਕਹਿੰਦੇ ਨੇ ਮੈਂ ਇੱਕ ਠੋਕ ਕੇ ਜਿਤਾਇਆ। ਕਾਂਗਰਸ ਹਾਈਕਮਾਨ ਨੇ ਕੋਈ ਐਕਸ਼ਨ ਲਿਆ? ਐਕਸ਼ਨ ਇਹ ਨਹੀਂ ਹੈਗਾ ਕਿ ਹਜੇ ਤੱਕ ਕਾਂਗਰਸ 'ਚ ਭਰਤੀ ਨਹੀਂ ਕੀਤਾ, ਇਹ ਕੋਈ ਐਕਸ਼ਨ ਨਹੀਂ ਹੈ।
ਇਹ ਤੋਂ ਸਖਤ ਐਕਸ਼ਨ ਬਣਦਾ ਸੀਗਾ ਕਿ ਤੁਸੀਂ ਸੁਲਤਾਨਪੁਰ ਤੋਂ ਜਿਹੜੇ ਬੰਦੇ ਨੂੰ ਟਿਕਟ ਦਿੱਤੀ ਹੈ, ਉਹਨੇ ਵੀ ਆਪਣਾ ਖਰਚਾ ਕੀਤਾ ਹੋਵੇਗਾ, ਤੁਹਾਡੀ ਆਪ ਦੀ ਪਾਰਟੀ ਦੇ ਇੱਕ ਬੰਦੇ ਨੇ ਆ ਕੇ ਉਹਨੂੰ ਹਰਵਾ ਦਿੱਤਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਇਦਾਂ ਦੀਆਂ ਐਗਜ਼ਾਮਪਲਾਂ ਨੇ। ਮਾਨਸਾ ਤੋਂ ਲੈ ਲਓ, ਜਸਪਿੰਦਰ ਸਿੰਘ, ਉਹਨਾਂ ਨੂੰ ਵਾਅਦਾ ਕੀਤਾ ਗਿਆ ਸੀ ਟਿਕਟ ਦੇਣ ਦਾ ਤੇ ਉੱਥੋਂ ਪੈਰਾਸ਼ੂਟ ਐਂਟਰੀ ਕਰਾ ਦਿੱਤੀ ਸੀ ਕਿ ਸਿੱਧੂ ਮੂਸੇਵਾਲੇ ਦੇ, ਉਹ ਚਲਾ ਗਿਆ।
ਸਿੱਧੂ ਮੂਸੇਵਾਲੇ।
ਇਸ ਤੋਂ ਬਾਅਦ ਮਹਿੰਦਰ ਕੇਪੀ ਲੈ ਲਓ, ਜਿਹੜੇ ਹੁਣ ਆਮ ਆਦਮੀ ਅਕਾਲੀ ਦਲ ਦੇ ਵਿੱਚ ਚਲੇ ਗਏ, ਜਲੰਧਰ ਤੋਂ ਉਮੀਦਵਾਰ ਨੇ, ਉਹਨਾਂ ਦੀ ਟਿਕਟ ਕੱਟ ਕੇ ਉੱਥੋਂ ਕੋਟਲੀ ਉਹਨਾਂ ਨੂੰ ਦੇ ਦਿੱਤੀ ਗਈ ਸੀ। ਸੋ ਇਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ। ਜਦੋਂ ਪੈਰਾਸ਼ੂਟ ਐਂਟਰੀ ਕਰਵਾਈ ਜਾਂਦੀ ਹੈ, ਕਾਂਗਰਸ ਇਹ ਗਿਣਤੀ ਮਿਣਤੀ ਲਾ ਕੇ ਕਰਾਉਂਦੀ ਹੈ ਕਿ ਹਾਂ, ਸਾਨੂੰ ਇਹ ਸੀਟ ਜਿੱਤ ਜਾਂਗੇ, ਇਹ ਹੋ ਜਾਏਗਾ, ਉਹ ਹੋ ਜਾਏਗਾ, ਪਰ ਉਹਦੇ ਨਤੀਜੇ ਕੁਛ ਇਹ ਨਿਕਲਦੇ ਨੇ। ਸਿਮਰਨਜੀਤ ਸਿੰਘ ਬੈਂਸ ਹੋਰਾਂ ਦੀ ਗੱਲ ਚੱਲੀ ਸੀ ਲੁਧਿਆਣਾ ਤੋਂ, ਉਸੇ ਵੇਲੇ ਆਸ਼ੂ ਪਰਿਵਾਰ ਤੇ ਆਸ਼ੂ ਉਹਨਾਂ ਦਾ ਕੈਡਰ ਜਿਹੜਾ ਖੜਾ ਹੋ ਗਿਆ ਸੀ ਕਿ ਭਾਈ ਤੁਸੀਂ ਕਰਾ ਕੇ ਦੇਖੋ ਭਰਤੀ, ਫਿਰ ਨਾ ਇਹ ਕਹੋ ਕਿ ਤੁਸੀਂ ਤਾਂ ਪੁਰਾਣੇ ਸੀਗੇ ਹਨਾ, ਤੇ ਫਿਰ ਤੁਸੀਂ ਚਲੇ ਗਏ, ਕਿਉਂਕਿ ਆਸ਼ੂ ਤੇ ਬੈਂਸ ਹੋਰਾਂ ਦੀ ਦੁਸ਼ਮਣੀ ਦੇ ਚਰਚੇ ਨੇ ਕਿ ਚੋਣ ਦੇ ਵਿੱਚ ਗੋਲੀ ਤੱਕ ਚੱਲੀ ਸੀ ਇਹਨਾਂ ਦੇ ਝਗੜੇ ਨੂੰ ਲੈ ਕੇ। ਤਾਂ ਫਿਰ ਤੁਸੀਂ ਇਹ ਦੇਖੋ ਕਿ ਜਦੋਂ ਤੁਸੀਂ ਇੱਕ ਬੰਦੇ ਦੀ ਪੈਰਾਸ਼ੂਟ ਐਂਟਰੀ ਕਰਵਾਉਂਦੇ ਹੋ, ਤੁਹਾਨੂੰ ਕੀ ਲੱਗਦਾ ਹੁਣ ਕਿ ਰਾਜਾ ਵੜਿੰਗ ਦੇ ਆਉਣ ਨਾਲ ਕੀ ਕੈਡਰ ਨਹੀਂ ਟੁੱਟੇਗਾ ਲਾਹੌਰ ਤੇ ਲੁਧਿਆਣੇ ਦਾ? ਬਿਲਕੁਲ ਟੁੱਟੇਗਾ। ਤੇ ਫਿਰ ਜਦੋਂ ਇਦਾਂ ਦੀਆਂ ਕੋਈ ਚੀਜ਼ਾਂ, ਜਾਂ ਤਾਂ ਤੁਸੀਂ ਕਿਸੇ ਨਾਲ ਵਾਅਦਾ ਨਾ ਕਰੋ। ਕਾਂਗਰਸ ਦੀ ਇੱਕ ਇਸ ਵੇਲੇ ਦੀ ਆਪਾਂ ਕਹਿ ਸਕਦੇ ਹਾਂ ਕਿ ਮਜਬੂਰੀ ਵੀ ਬਣ ਗਈ ਹੈ ਤੇ ਕਾਂਗਰਸ ਦੇ ਲਈ ਦੁੱਖ ਦੀ ਘੜੀ ਇਹ ਵੀ ਹੈ ਕਿ ਜਾਂ ਤਾਂ ਜਿਹੜੀ ਸੀਟ ਤੋਂ ਉਹਨੂੰ ਉਮੀਦਵਾਰ ਮਿਲਦੇ ਨੇ ਤਾਂ 3 ਤੋਂ 5 ਮਿਲਦੇ ਨੇ, ਜਿੱਥੋਂ ਨਹੀਂ ਮਿਲਦੇ ਤਾਂ ਮਿਲਦੇ ਹੀ ਨਹੀਂ ਹੈਗੇ। ਕਾਂਗਰਸ ਦੀ ਤਰਾਸਦੀ ਹੈ ਤੇ ਕਾਂਗਰਸ ਨੂੰ ਇਹ ਸੋਚਣਾ ਪਏਗਾ। ਆਪਾਂ ਦਲਵੀਰ ਗੋਲਡੀ ਦੀ ਗੱਲ ਕਰਦੇ ਹਾਂ, ਅੱਜ ਵੀ ਮੈਨੂੰ ਬਹੁਤ ਸਾਰੇ ਫੋਨ ਆਏ ਕਿ ਦਲਵੀਰ ਗੋਲਡੀ ਨੂੰ ਤਾਂ ਭਾਜਪਾ 'ਚ ਜਾਣਾ ਚਾਹੀਦਾ ਸੀ, ਸ਼ਾਇਦ ਸੰਸਦ ਦੀ ਟਿਕਟ ਮਿਲ ਜਾਂਦੀ। ਪਰ ਇਸ ਵੇਲੇ ਮਸਲਾ ਟਿਕਟ ਦਾ ਨਹੀਂ ਹੈ, ਇਸ ਵੇਲੇ ਕੈਡਰ ਦਾ ਹੈ ਕਿ ਦਲਵੀਰ ਗੋਲਡੀ ਦੇ ਕੈਡਰ ਨੂੰ ਆਮ ਆਦਮੀ ਨਾਲ ਜੁੜਨ ਦੇ ਨਾਲ ਸੁਖਪਾਲ ਖਹਿਰਾ ਨੂੰ ਕਿਤੇ ਨਾ ਕਿਤੇ ਨੁਕਸਾਨ ਹੋਏਗਾ, ਕਿਉਂਕਿ ਇੱਕ ਕੈਡਰ ਜੁੜਿਆ ਹੁੰਦਾ ਇੱਕ ਪੋਲੀਟੀਸ਼ੀਅਨ ਦੇ ਨਾਲ।
ਜੇ ਆਖਰੀ ਸਵਾਲ ਕਰਾਂ ਦਲਵੀਰ ਗੋਲਡੀ ਨੂੰ ਲੈ ਕੇ ਕਿ ਦਲਵੀਰ ਗੋਲਡੀ ਦੀ ਜਿਹੜੀ ਐਂਟਰੀ ਹੈ ਸੁਖਪਾਲ ਸਿੰਘ ਖਹਿਰਾ ਦੀ ਹਾਰ ਲਈ ਹੈ?
ਬਿਲਕੁਲ ਬਿਲਕੁਲ, ਕਿਉਂਕਿ ਦਲਵੀਰ ਗੋਲਡੀ ਹੋਰਾਂ ਦਾ ਤੁਸੀਂ ਇਹ ਦੇਖੋ ਕਿ ਪਹਿਲਾਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਇੱਕ ਹਰਕਤ ਦੇ ਕਾਰਨ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹਾਲਾਂਕਿ ਇਹ ਤਾਂ ਕਨਫਰਮ ਸੀਗਾ ਕਿ ਨਹੀਂ ਜਿੱਤ ਪਾਣਗੇ ਇਹ ਮੁੱਖ ਮੰਤਰੀ ਭਗਵੰਤ ਮਾਨ ਤੋਂ, ਪਰ ਕਿਤੇ ਨਾ ਕਿਤੇ ਉਸ ਛਵੀ ਨੂੰ ਇੱਕ ਮੌਕਾ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੋਲਣ ਦਾ ਕਿ ਹਾਂਜੀ, ਜਿਹਨਾਂ ਦੀ ਤਾਂ ਆਪਸ 'ਚ ਨਹੀਂ ਬਣਦੀ, ਇਹ ਤੁਹਾਡੇ ਕੰਮ ਕੀ ਹੱਲ ਕਰਾਂਗੇ। ਇਸ ਤੋਂ ਇਲਾਵਾ 2022 ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਈ, ਉਦੋਂ ਉਹਨਾਂ ਨੂੰ ਟਿਕਟ ਦਿੱਤੀ ਗਈ ਤੇ ਨਾਲ ਇਹ ਵੀ ਕਿਹਾ ਗਿਆ ਕਿ ਅਗਲੀ ਟਿਕਟ ਫਿਰ ਤੇਰੀ ਕਨਫਰਮ ਹੈ। ਤੇ ਉਸ ਤੋਂ ਬਾਅਦ ਜਦੋਂ ਹੁਣ ਟਿਕਟ ਦੇਣ ਦੀ ਵਾਰੀ ਆਈ ਤਾਂ ਪੈਰਾਸ਼ੂਟ ਐਂਟਰੀ ਕਰਵਾਈ ਗਈ ਸੁਖਪਾਲ ਸਿੰਘ ਖਹਿਰਾ ਦੀ। ਹਾਲਾਂਕਿ ਉਹਨਾਂ ਨੇ ਤੰਜ ਵੀ ਕੱਸਿਆ ਸੀਗਾ ਕਿ ਸੁਖਪਾਲ ਸਿੰਘ ਖਹਿਰਾ ਤੋਂ 10 ਪਿੰਡਾਂ ਦੇ ਨਾਮ ਪੁੱਛ ਲਓ, ਜੇ ਦੱਸ ਦੇਣਗੇ ਮੈਂ ਹੁਣੀ ਸਿਆਸਤ ਛੱਡ ਦੂੰਗਾ। ਤੇ ਪਰ ਇਹ ਚੀਜ਼ ਦਾ ਨੁਕਸਾਨ ਬਿਲਕੁਲ ਹੋਏਗਾ ਸੁਖਪਾਲ ਸਿੰਘ ਖਹਿਰਾ ਨੂੰ। ਇਹ ਇੱਕ ਮੈਦਾਨ ਦੇ ਵਿੱਚ ਖੜਾ ਕਰਨ ਦੀ ਵੀ ਚੁਣੌਤੀ ਹੈ, ਕਿਉਂਕਿ ਦੇਖੋ ਬਰਨਾਲਾ ਕਿਤੇ ਨਾ ਕਿਤੇ ਸਟਰੋਂਗ ਕੈਡਰ ਹੈਗਾ ਮੀਤ ਹੇਅਰ ਦਾ। ਇਸ ਤੋਂ ਇਲਾਵਾ ਧੂਰੀ ਹੁਣ ਜੇਕਰ ਜੁੜ ਗਏ ਆ ਨਾਲ ਆਮ ਆਦਮੀ ਪਾਰਟੀ ਦੇ ਦਲਵੀਰ ਗੋਲਡੀ, ਤਾਂ ਧੂਰੀ ਕੈਡਰ ਵੀ ਜਿਹੜਾ ਆ ਉਹ ਨਾਲ ਉਹਨਾਂ ਦੇ ਹੋ ਜਾਏਗਾ। ਤਾਂ ਦੋ ਥਾਵਾਂ ਤੋਂ ਜਦੋਂ ਪੱਕੀ ਵੋਟ ਹੋਏਗੀ ਤਾਂ ਸੁਖਪਾਲ ਖਹਿਰਾ ਜੇਕਰ ਲੀਡ ਨਾ ਜਿੱਤਦੇ ਨੇ ਤਾਂ ਲੀਡ ਜ਼ਰੂਰ ਘਟੇਗੀ। ਕਈ ਵਾਰ ਮਨਸ਼ਾ ਸਿਰਫ ਵੋਟਾਂ ਲੜਨੀਆਂ ਨਹੀਂ ਹੁੰਦੀਆਂ, ਵੋਟਾਂ ਤੋੜਨੀਆਂ ਵੀ ਹੁੰਦੀਆਂ ਆ। ਹੁਣ ਤੁਹਾਨੂੰ ਕੀ ਲੱਗਦਾ ਬੀਜੇਪੀ ਜੇਕਰ ਚੋਣ ਮੈਦਾਨ ਦੇ ਵਿੱਚ ਆਈ ਹੈ, ਉਹ ਅਕਾਲੀ ਦਲ ਦੇ ਕੈਡਰ ਨੂੰ ਇਫੈਕਟ ਨਹੀਂ ਪਾਏਗੀ? ਬਿਲਕੁਲ ਪਾਏਗੀ। ਸੋ ਇਸ ਕਰਕੇ ਕਈ ਵਾਰ ਮਨਸ਼ਾ ਸਿਰਫ ਸੀਟ ਦੇਣੀ ਜਾਂ ਟਿਕਟ ਦੇਣੀ ਨਹੀਂ ਹੁੰਦੀ। ਦਲਵੀਰ ਗੋਲਡੀ ਇਹ ਵੀ ਸੋਚ ਸਕਦੇ ਨੇ ਕਿ ਮੈਨੂੰ ਚਾਰ ਵਾਰ ਉਧਰੋਂ ਟਿਕਟ ਕੱਟੀ ਗਈ, ਇੱਕ ਵਾਰੀ ਹੋਰ ਕੱਟ ਗਈ ਤਾਂ ਕੀ ਹੋ ਗਿਆ, ਪਰ ਮੈਂ ਵੋਟ ਤੇ ਇਫੈਕਟ ਤਾਂ ਪਾਉਂਗਾ। ਪਹਿਲਾਂ ਮੈਂ ਕਰਦਾ ਤਾਂ ਮੈਂ ਗੱਦਾਰ ਕਹਾਂਦਾ, ਹੁਣ ਮੈਂ ਕਰੂੰਗਾ, ਮੈਂ ਓਪੋਜੀਸ਼ਨ ਕਹਾਊਂਗਾ। ਇਹ ਵੀ ਹੋ ਸਕਦਾ ਕਿ ਇਸ ਵਾਰੀ 9 MLA Aam Aadmi party ਨੇ ਚੋਣ ਮੈਦਾਨ 'ਚ ਉਤਾਰੇ ਨੇ, ਜਿਹਦੇ ਵਿੱਚੋਂ 5 ਮੰਤਰੀ ਨੇ ਤੇ 4 MLA ਨੇ, 9 ਹੋ ਗਏ ਟੋਟਲ ਮਿਲਾ ਕੇ।
ਜੀ।
ਇੱਕ 2 MLA ਬਾਕੀਆਂ ਪਾਰਟੀਆਂ ਚੋਂ ਹੈ, ਇੱਕ ਸੁਖਪਾਲ ਸਿੰਘ ਖਹਿਰਾ ਮੌਜੂਦਾ MLA ਨੇ, ਸੁਖਜਿੰਦਰ ਰੰਧਾਵਾ ਮੌਜੂਦਾ MLA ਨੇ, ਤੇ ਇਸ ਤੋਂ ਇਲਾਵਾ ਰਾਜਾ ਵੜਿੰਗ ਇਹ ਵੀ ਮੌਜੂਦਾ MLA ਨੇ।
ਜਿੱਦਾਂ ਮਿਲਣੇ।
3 MLA ਤੇ 9 MLA Aam Aadmi party ਦੇ, 12 MLA ਹੋ ਗਏ। ਤੇ ਜੇਕਰ ਹੁਣ 12 ਦੇ ਵਿੱਚੋਂ 4-5 ਆਮ ਆਦਮੀ ਪਾਰਟੀ ਦੇ ਜਿੱਤ ਵੀ ਜਾਂਦੇ ਨੇ ਤਾਂ ਬਾਈ ਇਲੈਕਸ਼ਨ ਹੋਣਗੀਆਂ ਹੋਣਗੀਆਂ।
ਜੀ,
ਸੋ ਦਲਵੀਰ ਗੋਲਡੀ ਨੂੰ ਇਹ ਵੀ ਕਿਹਾ ਜਾ ਸਕਦਾ ਹੈ ਕਿ ਹਾਂ ਭਾਈ, ਤੁਹਾਨੂੰ ਉੱਥੋਂ ਟਿਕਟ ਦੇ ਦਾਂਗੇ ਜਿੱਥੋਂ ਬਾਈ ਇਲੈਕਸ਼ਨ ਹੋਣਗੀਆਂ, ਤੇ ਉੱਥੋਂ ਤੁਹਾਨੂੰ ਤੁਸੀਂ ਜਿੱਤੋ ਤੇ ਤੁਹਾਨੂੰ ਬਣਾ ਦਾਂਗੇ।
ਕਿਉਂਕਿ ਹਾਂ ਹਾਂ
ਇਹ ਵੀ ਹੋ ਸਕਦਾ ਕਿ ਮੀਤ ਹੇਅਰ ਦੇ ਨਾਲ ਇਹ ਵੀ ਇੱਥੇ ਤੱਕ ਵੀ ਸਲਾਹ ਬਣ ਗਈ ਹੋਵੇ ਕਿ ਭਾਈ ਬਰਨਾਲਾ ਸੀਟ ਖਾਲੀ ਹੋ ਜਾਣੀ ਹੈ, ਮੈਂ ਸੰਸਦ ਬਣ ਗਿਆ ਤੇ ਉਹ ਧੂਰੀ ਦੇ ਨਾਲ ਹੀ ਪੈਂਦਾ, ਤੂੰ ਇੱਥੋਂ ਆ ਕੇ ਲੜ ਲਈ, ਬਰਨਾਲੇ ਨੂੰ ਜੇ ਪਹਿਲਾਂ ਮੰਤਰੀ ਮਿਲਿਆ ਸੀ ਅਗਲਾ ਵੀ ਮੰਤਰੀ ਬਣ ਜਾਏਗਾ।
ਸਾਫ਼ ਜਿਹੀ ਗੱਲ ਇਹ ਹੈ ਕਿ ਜੇ ਦਲਵੀਰ ਸਿੰਘ ਗੋਲਡੀ ਦੇ ਮੂੰਹੋਂ ਇਹ ਗੱਲ ਨਿਕਲੀ ਹੈ ਕਿ ਤੈਨੂੰ ਐਡਜਸਟ ਕਰਾਂਗੇ, ਮੈਨੂੰ ਹਾਈ ਕਮਾਂਡ ਦੇ ਵੱਲੋਂ ਕਿਹਾ ਗਿਆ, ਕਿਤੇ ਨਾ ਕਿਤੇ ਐਡਜਸਟਮੈਂਟ ਇੱਧਰ ਵੀ ਹੋ ਸਕਦੀ ਹੈ।
ਹੂੰ ਹੂੰ ਇੱਧਰ ਹੋ ਸਕਦੀ, ਬਿਲਕੁਲ ਹੋ ਸਕਦੀ। ਇਹ ਤਾਂ ਹੈ ਨਹੀਂ ਕਿ 9 ਦੇ ਵਿੱਚੋਂ ਕੋਈ ਜਿੱਤੇਗਾ ਨਹੀਂ, ਇੱਕ ਅੱਧਾ ਜਿੱਥੋਂ ਵੀ ਜਿੱਤੇਗਾ।
ਹੂੰ
ਦਲਵੀਰ ਗੋਲਡੀ ਹੁਣ ਕਾਫੀ ਬੜਾ ਚਿਹਰਾ ਨੇ ਪੰਜਾਬ ਦੀ ਸਿਆਸਤ ਦਾ, ਸਿਰਫ ਧੂਰੀ ਤੱਕ ਲਿਮਟਿਡ ਨਹੀਂ ਨੇ ਤੇ ਧੂਰੀ ਤੋਂ ਅੱਗੇ ਵੀ ਨੇ। ਪਰ ਮਸਲਾ ਇਹ ਹੈ ਕਿ ਕਾਂਗਰਸ ਇੰਨਾ ਨੁਕਸਾਨ ਕਦ ਤੱਕ ਝੱਲੇਗੀ? ਜੇਕਰ ਆਪਣਾ ਕਹਿ ਰਹੀ ਹੈ ਕਿ ਅਸੀਂ ਪੰਜਾਬ ਭਾਰਤ ਦੀ ਸਭ ਤੋਂ ਪੁਰਾਣੀ ਪਾਰਟੀ ਹਾਂ, ਤਾਂ ਪੁਰਾਣੀ ਪਾਰਟੀ ਵਾਲਾ ਕੰਮ ਵੀ ਕਰਨਾ ਚਾਹੀਦਾ। ਹਾਲਾਂਕਿ ਜੇ ਗਿਣਤੀ ਮਿੰਟ ਦੀ ਕਰੀਏ, ਕਾਂਗਰਸ ਦੇ ਨਾਲ ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਕਾਂਗਰਸ ਜੋ ਚੀਜ਼ਾਂ ਤੋਂ ਪਹਿਲਾਂ ਕਰਦੀ ਸੀ, ਜੇ ਆਪਾਂ ਇੰਦਰਾ ਗਾਂਧੀ ਦੇ ਸਮੇਂ ਦੀ ਐਮਰਜੈਂਸੀ ਦੀ ਗੱਲ ਕਰੀਏ ਤਾਂ ਉਹ ਵੀ ਕਿਤੇ ਨਾ ਕਿਤੇ ਜਦੋਂ ਅਦਾਲਤ ਨੇ ਕਿਹਾ ਸੀਗਾ ਕਿ ਇੰਦਰਾ ਗਾਂਧੀ ਨੂੰ ਅਸਤੀਫਾ ਦੇਣਾ ਚਾਹੀਦਾ, ਤਾਂ ਉਹਨਾਂ ਨੇ 2 ਸਾਲ ਐਮਰਜੈਂਸੀ ਲਾ ਦਿੱਤੀ ਸੀ, ਅਸਤੀਫਾ ਨਹੀਂ ਸੀ ਦਿੱਤਾ।
ਹੂੰ
ਸੋ ਫਿਰ ਹੁਣ ਕਾਂਗਰਸ ਦੇ ਨਾਲ ਜਦੋਂ ਉਹ ਚੀਜ਼ਾਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਅਸੀਂ ਇਹ ਨਹੀਂ ਕਹਿ ਰਹੇ ਜਸਟੀਫਾਈ ਹੋ ਰਹੀਆਂ ਨੇ, ਪਰ ਜੋ ਕੀਤਾ ਤੁਹਾਡੇ ਸਾਹਮਣੇ ਵੀ ਆ ਰਿਹਾ। ਪਰ ਇਸ ਵੇਲੇ ਕਾਂਗਰਸ ਨੂੰ ਬਿਲਕੁਲ ਇਹ ਸੋਚਣਾ ਚਾਹੀਦਾ ਕਿ ਜੇ ਮਜ਼ਬੂਤ ਵਿਰੋਧੀ ਧਿਰ ਬਣ ਕੇ ਟੱਕਰਨਾ ਹੈ ਤਾਂ ਫਿਰ ਸਾਨੂੰ ਜਿਹੜੇ ਦਲਵੀਰ ਗੋਲਡੀ ਵਰਗੇ ਨੌਜਵਾਨ ਨੇ ਜਿਹੜੇ ਪਾਰਟੀ 'ਚ ਆਏ ਤੇ ਪਾਰਟੀ ਦੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ, ਕਿਉਂਕਿ ਤਨ ਮਨ ਤਾਂ ਹਰ ਕੋਈ ਲਾ ਲੈਂਦਾ ਤੇ ਸਿਆਸਤ 'ਚ ਧਨ ਵੀ ਲੱਗਦਾ, ਤੇ ਧਨ ਲਾ ਕੇ ਵੀ ਜੇਕਰ ਅਗਲਿਆਂ ਨੇ ਆਪਣੀ ਸਿਆਸਤ ਕੀਤੀ ਹੈ ਜਾਂ ਫਿਰ ਆਪਣਾ ਸਾਥ ਦਿੱਤਾ ਤਾਂ ਉਹਨਾਂ ਦੀਆਂ ਵੀ ਸੁਣਨੀਆਂ ਚਾਹੀਦੀਆਂ ਨੇ।
ਹੂੰ ਜੀ।
ਮੈਨੂੰ ਲੱਗਦਾ ਕਿ ਜਿਹੜਾ ਸਟੈਪ ਲਿਆ ਗਿਆ ਇਹ ਜਦੋਂ ਅੱਖੋਂ ਫਰੋਕੇ ਕੀਤਾ ਗਿਆ, ਕਿਉਂਕਿ ਦਲਵੀਰ ਗੋਲਡੀ ਨੇ ਜੋ ਦਰਦ ਪਹਿਲਾਂ ਹੀ ਜਦੋਂ ਪਹਿਲੀ ਸੂਚੀ ਆਈ ਸੀ ਉਸ ਤੋਂ ਬਾਅਦ ਦੂਸਰੇ ਦਿਨ ਝਲਕਾਇਆ ਸੀਗਾ, ਉਸ ਤੋਂ ਬਾਅਦ ਗਏ, ਮਨਾਇਆ, ਮੰਨੇ ਵੀ, 4-5 ਦਿਨ ਨਾਲ ਵੀ ਤੁਰੇ, ਫੋਟੋਆਂ ਵੀ ਸਾਂਝੀਆਂ ਕੀਤੀਆਂ ਖਹਿਰਾ ਸਾਹਿਬ ਦੇ ਨਾਲ, ਪਰ ਉਸ ਦਾ ਗਰਾਊਂਡ ਦੇ ਉੱਤੇ ਕੋਈ ਅਸਰ ਨਹੀਂ ਆਇਆ।
ਹੂੰ ਹੂੰ ਹੂੰ
ਸੋ ਕਾਂਗਰਸ ਦੀ ਇਹ ਬਹੁਤ ਬੜੀ ਤਰਾਸਦੀ ਹੈ, ਕਿਉਂਕਿ ਰਾਜਾ ਵੜਿੰਗ ਹੁਣ ਤਾਂ ਇਹ ਸੋਚਦੇ ਵੀ ਕਿਹਨੂੰ ਮਨਾਵਾਂ ਕਿਹਨੂੰ ਨਾ ਮਨਾਵਾਂ।
ਜੀ। ਹੂੰ
ਤੁਸੀਂ ਦੇਖ ਲਓ, ਰਾਜਾ ਵੜਿੰਗ ਸਾਹਿਬ ਦਾ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਉਸ ਦੇ ਵਿੱਚ ਉਹ ਕਹਿੰਦੇ ਕਿ ਸਾਨੂੰ ਤਾਂ ਫਿਰੋਜ਼ਪੁਰ ਤੋਂ ਪਤਾ ਹੀ ਨਹੀਂ ਰਵਿੰਦਰ ਆਂਵਲਾ ਰਹਿਣਗੇ ਕਿ ਜਾਣਗੇ। ਤੇ ਪੱਤਰਕਾਰ ਨੇ ਪੁੱਛਿਆ ਤੁਸੀਂ ਮਨਾਉਣ ਜਾਓਗੇ?
ਹੂੰ
ਕਹਿੰਦੇ ਭਰਾਵਾ ਮੈਂ ਨਹੀਂ ਜਾਂਦਾ, ਕਿਉਂਕਿ ਹੁਣ ਦੁਖੀ ਇੰਨਾ ਹੋ ਗਿਆ ਕਿਹੜੀ ਕਿਹੜੀ ਸੀਟ ਤੋਂ ਕਿਹਨੂੰ ਕਿਹਨੂੰ ਮਨਾਵੇ।
ਹੂੰ ਹੂੰ
ਧਰਮਵੀਰ ਗਾਂਧੀ ਨੂੰ ਲੈ ਕੇ ਆਏ, ਟਕਸਾਲੀ ਕਾਂਗਰਸੀ ਰੁੱਸ ਗਏ।
ਹੂੰ
ਚਰਨਜੀਤ ਚੰਨੀ ਨੂੰ ਲੈ ਕੇ ਆਏ, ਚੌਧਰੀ ਪਰਿਵਾਰ ਰੁੱਸ ਗਿਆ। ਇਸ ਤੋਂ ਇਲਾਵਾ ਤੇਜਿੰਦਰ ਬਿੱਟੂ ਰੁੱਸ ਗਏ। ਤਾਂ ਫਿਰ ਉਹ ਕਿਹੜੇ ਪਾਸੇ ਕਿਹੜੇ ਪਾਸੇ ਨੂੰ ਜਾਣ?
ਹੂੰ
ਰਵਨੀਤ ਬਿੱਟੂ ਉੱਧਰ ਚਲੇ ਗਏ ਤੇ ਚੌਧਰੀ ਪਰਿਵਾਰ ਪੱਲਾ ਛੱਡ ਗਿਆ। ਚੌਧਰੀ ਪਰਿਵਾਰ ਦਾ ਆਪਣਾ ਇਤਿਹਾਸ ਹੈ, 10 ਸਾਲ ਦੇ ਜਿਹੜਾ ਨੇ ਉਹਨਾਂ ਨੇ ਰਾਜ ਕੀਤਾ।
ਹੂੰ ਜੀ ਜੀ ਜੀ। ਯਾਨੀ ਕਹਿ ਲਈਏ ਕਾਂਗਰਸ ਲਈ ਉਹ ਕੰਮ ਹੋਇਆ ਹੋਇਆ, ਅੱਗੇ ਖੂਹ ਤੇ ਪਿੱਛੇ ਖਾਈ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਤੇ ਅੱਗੇ ਵਧਦੇ ਹਾਂ ਤੇ ਗੱਲ ਕਰ ਲੈਂਦੇ ਹਾਂ ਅੰਮ੍ਰਿਤਪਾਲ ਦੀ।
ਜੀ।
ਅੰਮ੍ਰਿਤਪਾਲ ਦੇ ਵੱਲੋਂ ਜਿਸ ਏਜੰਡੇ ਦੇ ਉੱਤੇ, ਜਿਸ ਪਰਸੈਪਸ਼ਨ ਦੇ ਉੱਤੇ ਪੰਜਾਬ ਨੂੰ ਇੱਕ ਤਰਫਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਵਿੱਚ, ਕਿ ਉਸ ਸਮੇਂ ਦਾ ਜਿਹੜਾ ਮਾਹੌਲ ਸੀ ਉਹ ਵੀ ਕਿਤੇ ਨਾ ਕਿਤੇ ਅਜਿਹਾ ਬਣਿਆ ਕਿ ਬੰਦੂਕਾਂ ਵਾਲਾ ਮਾਹੌਲ ਉਸ ਨੂੰ ਮੰਨਿਆ ਗਿਆ।
ਹੂੰ ਹੂੰ ਮਾਹੌਲ ਬਣ ਗਿਆ, ਬਿਲਕੁਲ ਬਿਲਕੁਲ।
ਤੇ ਹੁਣ ਖਡੂਰ ਸਾਹਿਬ ਤੋਂ ਚੋਣ ਲੜਨ ਦੀ ਚਰਚਾ ਪੂਰੇ ਜ਼ੋਰਾਂ ਤੇ ਹੈ ਤੇ ਸਿਮਰਜੀਤ ਸਿੰਘ ਮਾਨ ਦਾ ਜਿਹੜਾ ਧੜਾ ਉਹਨਾਂ ਦੇ ਵੱਲੋਂ ਉਹਨਾਂ ਦਾ ਹੱਥ ਮਜ਼ਬੂਤ ਕਰਨ ਦੀ ਗੱਲ ਵੀ ਕਹੀ ਗਈ ਹੈ। ਹੁਣ ਕਿਵੇਂ ਵੇਖਦੇ ਹੋ ਕਿ ਹੁਣ ਜਿਹੜੀਆਂ ਸਟੇਟਮੈਂਟਾਂ ਅੰਮ੍ਰਿਤਪਾਲ ਦੇ ਵੱਲੋਂ ਦਿੱਤੀਆਂ ਗਈਆਂ ਸਨ, ਹੁਣ ਜਦੋਂ ਉਹ ਚੋਣ ਪੱਤਰ ਭਰਨਗੇ ਉਸ ਦੇ ਵਿੱਚ ਤਾਂ ਫਿਰ ਉਹ ਸਭ ਕੁਝ ਸੰਵਿਧਾਨ ਦੇ ਉਲਟ ਹੀ ਹੋਵੇਗਾ ਜੋ ਕੁਝ ਉਹ ਬੋਲਦੇ ਸੀ, ਤੇ ਉਹ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ, ਇਸ ਵੇਲੇ ਕਾਫੀ ਦੁਵਿਧਾ ਬਣੀ ਹੋਈ ਹੈ ਕਿ ਇਹ ਮੈਨੂੰ ਇੱਕ ਝਾਤ ਮਾਰਨ ਨੂੰ ਮਜਬੂਰ ਕਰਦਾ ਸਿਮਰਨਜੀਤ ਸਿੰਘ ਮਾਨ ਦੇ ਇਤਿਹਾਸ ਦੇ ਉੱਤੇ, ਕਿਉਂਕਿ ਜੇਕਰ ਤੁਹਾਨੂੰ ਯਾਦ ਹੋਵੇ ਸਿਮਰਨਜੀਤ ਸਿੰਘ ਮਾਨ ਦਾ ਇੱਕ ਆਪਣਾ ਇਤਿਹਾਸ ਹੈ। ਸਿਮਰਨਜੀਤ ਸਿੰਘ ਮਾਨ ਹੁਣੀ ਜਦੋਂ ਜੇਲ੍ਹ ਦੇ ਵਿੱਚ ਸੀਗੇ ਤਾਂ ਉਹਨਾਂ ਨੇ ਉਤੋਂ ਤਰਨ ਤਾਰਨ ਤੋਂ ਚੋਣ ਲੜੀ ਸੀ। ਤਰਨ ਤਾਰਨ ਉਸ ਵੇਲੇ ਲੋਕ ਸਭਾ ਹਲਕਾ ਸੀ, ਉਸ ਵੇਲੇ ਗੁਰਦਾਸਪੁਰ ਲੋਕ ਸਭਾ ਹਲਕਾ ਨਹੀਂ ਬਣਾਇਆ ਗਿਆ ਸੀਗਾ। ਸੋ ਸਭ ਤੋਂ ਵੱਡੀ ਲੀਡ ਦੇ ਨਾਲ ਅੱਜ ਤੱਕ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਜਿੱਤਣ ਵਾਲੇ ਸਿਰਫ ਇੱਕੋ ਇੱਕ ਸਿਆਸਤਦਾਨ ਨੇ ਜਿਹੜੇ ਨੇ ਸਿਮਰਨਜੀਤ ਸਿੰਘ ਮਾਨ, 5 ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤੇ ਹੋਏ ਸੀਗੇ। ਤੇ ਉਸ ਤੋਂ ਬਾਅਦ ਜੇਲ੍ਹ ਚੋਂ ਰਿਹਾਈ ਹੋਈ, ਸੰਸਦ ਤੱਕ ਪਹੁੰਚੇ ਤੇ 2-3 ਵਾਰ ਫਿਰ ਪਹੁੰਚੇ ਤੇ ਹੁਣ ਫਿਰ ਬਾਈ ਇਲੈਕਸ਼ਨਾਂ ਦੇ ਵਿੱਚ ਉਹ ਸੰਸਦ ਦੇ ਵਿੱਚ ਪਹੁੰਚੇ। ਸੋ ਕਈ ਵਾਰ ਇਹ ਸ਼ਾਰਟਕਟ ਵੀ ਬਣ ਜਾਂਦਾ। ਪਰ ਜੇਕਰ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਦੀ, ਤਾਂ ਅੰਮ੍ਰਿਤਪਾਲ ਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਕਾਫੀ ਮੁੱਦੇ ਜਿਹੜਾ ਨੇ ਸਿਮਿਲਰ ਨੇ। ਖਾਲਿਸਤਾਨ ਦੀ ਗੱਲ ਉਹ ਵੀ ਕਰਦੇ ਨੇ, ਖਾਲਿਸਤਾਨ ਦੀ ਗੱਲ ਅੰਮ੍ਰਿਤਪਾਲ ਵੀ ਕਰਦਾ ਹੈ। ਤੇ ਪਰ ਜੇਕਰ ਹੁਣ ਆਪਾਂ ਸਿਨੈਰੀਓ ਦੇਖੀਏ, ਪਰ ਮੈਂ ਅੱਜ ਤੱਕ ਕਦੀ ਸਿਮਰਨਜੀਤ ਸਿੰਘ ਮਾਨ ਦੇ ਮੂੰਹੋਂ ਇਹ ਨਹੀਂ ਸੁਣਿਆ ਕਿ ਮੈਂ ਭਾਰਤ ਦਾ ਨਾਗਰਿਕ ਨਹੀਂ। ਤੇ ਜਿਹੜਾ ਬੰਦਾ ਇਹ ਕਹਿ ਰਿਹਾ ਕਿ ਮੈਂ ਭਾਰਤ ਦਾ ਨਾਗਰਿਕ ਨਹੀਂ, ਤੇ ਫਿਰ ਉਹ ਕਿਹੜੇ ਕਾਨੂੰਨ ਦੇ ਹਿਸਾਬ ਦੇ ਨਾਲ ਕਾਗਜ਼ ਭਰੇਗਾ? ਪਹਿਲੀ ਗੱਲ ਤਾਂ ਭਾਰਤ ਦਾ ਕਾਨੂੰਨ ਇਹ ਕਹਿੰਦਾ ਹੈ ਕਿ ਜਿਹੜਾ ਭਾਰਤ ਦਾ ਨਾਗਰਿਕ ਹੈ ਉਹੀ ਲੋਕ ਸਭਾ ਚੋਣਾਂ ਲੜ ਸਕਦਾ। ਤੇ ਇਸ ਤੋਂ ਇਲਾਵਾ ਜਦੋਂ ਲੋਕ ਸਭਾ ਚੋਣਾਂ ਭਰਦੇ ਹੋ ਤੁਸੀਂ, ਤਾਂ ਉਹਦੇ ਵਿੱਚ ਲਿਖਿਆ ਹੁੰਦਾ ਕਿ ਮੈਂ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕਰੂੰਗਾ। ਤੇ ਫਿਰ ਅੰਮ੍ਰਿਤਪਾਲ ਕਿਆ ਖਾਲਿਸਤਾਨ ਵਾਲਾ ਮੁੱਦਾ ਛੱਡ ਕੇ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਕੰਮ ਕਰਨਗੇ? ਤੇ ਜੇਕਰ ਖਾਲਿਸਤਾਨ ਵਾਲਾ ਮੁੱਦਾ ਚੱਕਣਗੇ ਤਾਂ ਫਿਰ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਕੰਮ ਕਦੀ ਹੋ ਨਹੀਂ ਸਕਦਾ। ਤੁਸੀਂ ਇਹ ਦੇਖੋ ਕਿ ਜਿਹੜੀ ਹੁਣ ਬੋਲੀ ਦੇ ਵਿੱਚ ਤਬਦੀਲੀ ਆਈ ਹੈ, ਮੈਂ ਤਾਂ ਬੋਲੀ ਦੇ ਵਿੱਚ ਤਬਦੀਲੀ ਦੀ ਗੱਲ ਕਰ ਰਿਹਾ ਕਿਉਂਕਿ ਅੰਮ੍ਰਿਤਪਾਲ ਦੀਆਂ ਸਪੀਚਾਂ ਸੁਣਦੇ ਸੀ ਤਾਂ ਸੋਧਾ ਲਾ ਦਿਓ, ਇਹ ਕਰ ਦਿਓ, ਅਸਲਾ ਰੱਖੋ, ਇਹ ਕਰੋ, ਉਹ ਕਰੋ। ਤੇ ਅੱਜ ਅੰਮ੍ਰਿਤਪਾਲ ਦੀ ਮਾਤਾ ਦੀ ਜਦੋਂ ਸਟੇਟਮੈਂਟ ਸੁਣਦੇ ਹਾਂ, ਅੱਜ ਚੋਣਾਂ ਦੇ ਐਲਾਨ ਤੋਂ ਬਾਅਦ ਹੁਣ ਤੱਕ ਅੰਮ੍ਰਿਤਪਾਲ ਦੀਆਂ ਮਾਤਾ ਦੀਆਂ 6 ਤੋਂ 7 ਸਟੇਟਮੈਂਟਸ ਆ ਗਈਆਂ ਨੇ। ਉਹਨਾਂ ਨੇ ਇੱਕੋ ਗੱਲ ਦਾ ਜ਼ਿਕਰ ਕੀਤਾ ਕਿ ਭਾਈ ਸਾਹਿਬ ਪੰਜਾਬ ਦਾ ਦਰਦ, ਪੰਜਾਬ ਦਾ ਦਰਦ, ਪੰਜਾਬ ਦਾ ਦਰਦ। ਤੇ ਹੁਣ ਪੰਜਾਬ ਦਾ ਦਰਦ ਹੈ ਕੀ? ਪੰਜਾਬ ਦਾ ਦਰਦ ਖਾਲਿਸਤਾਨ ਤਾਂ ਨਹੀਂ ਹੈ, ਕਦੀ ਵੀ ਨਹੀਂ ਹੈ ਖਾਲਿਸਤਾਨ ਪੰਜਾਬ ਦਾ ਦਰਦ। ਸੋ ਪੰਜਾਬ ਦਾ ਜੋ ਦਰਦ ਹੈ ਉਹ ਅਸੀਂ ਵੀ ਕਹਿੰਦੇ ਹਾਂ ਪੰਜਾਬ ਦਾ ਦਰਦ ਜਿਹੜਾ ਬੰਦਾ ਲੈ ਕੇ ਅੱਗੇ ਆਏਗਾ, ਸ਼ਾਇਦ ਇਹੀ ਇੱਕ ਖਾਸੀਅਤ ਹੈ ਸੁਖਪਾਲ ਸਿੰਘ ਖਹਿਰਾ ਦੀ ਕਿ ਕਾਫੀ ਚਰਚਾਵਾਂ 'ਚ ਨੇ ਤੇ ਲੋਕ ਪਿਆਰ ਵੀ ਦਿੰਦੇ ਨੇ ਕਿ ਪੰਜਾਬ ਦੇ ਦਰਦ ਦੇ ਨਾਲ ਲੱਗੇ ਮੁੱਦੇ ਛੇੜਦੇ ਨੇ ਉਹ। ਇੱਕ ਖਾਲਿਸਤਾਨ ਦਾ ਮੁੱਦਾ ਹਟਾ ਦਿਓ ਤਾਂ ਸਿਮਰਨਜੀਤ ਸਿੰਘ ਮਾਨ ਤੇ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਕੋਈ ਖਾਸਾ ਫਰਕ ਨਹੀਂ ਮੁੱਦਿਆਂ ਦੇ ਵਿੱਚ। ਸੋ ਅੰਮ੍ਰਿਤਪਾਲ ਉਹਨਾਂ ਨੂੰ ਜੇਕਰ ਹੁਣ ਚੋਣਾਂ ਲੜਨੀਆਂ ਪੈਣਗੀਆਂ ਤਾਂ ਪਹਿਲੀ ਗੱਲ ਉਹਨਾਂ ਨੂੰ ਭਾਰਤ ਦਾ ਨਾਗਰਿਕ ਬਣਨਾ ਪਏਗਾ। ਤੇ ਫਿਰ ਇਹ ਹਾਸੋਹੀਣੀ ਗੱਲ ਹੋ ਜਾਏਗੀ ਕਿ ਅੰਮ੍ਰਿਤਪਾਲ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਿ ਮੈਂ ਭਾਰਤ ਦੇ ਕਾਨੂੰਨ ਨੂੰ ਨਹੀਂ ਮੰਨਦਾ, ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਤਾਂ ਸਵਾਲ ਫਿਰ ਉਹ ਵੀ ਖੜਾ ਹੋ ਜਾਂਦਾ ਕਿ ਜਦੋਂ ਤੂਫਾਨ ਸਿੰਘ ਨੂੰ ਬਚਾਉਣ ਦੇ ਲਈ ਤੁਸੀਂ ਇੱਕ ਫੌਜ ਲੈ ਕੇ ਆਪਦੀ ਇੱਕ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਜਦੋਂ ਤੁਸੀਂ ਅਜਨਾਲਾ ਥਾਣੇ ਦੇ ਉੱਤੇ ਗਏ ਹੋ ਤਾਂ ਫਿਰ ਉਦੋਂ ਕਾਨੂੰਨ ਦੀ ਵਰਤੋਂ ਕਿਉਂ ਨਹੀਂ ਕੀਤੀ ਗਈ? ਕਾਨੂੰਨ ਦੀ ਵਰਤੋਂ ਤਾਂ ਉਦੋਂ ਵੀ ਹੋ ਸਕਦੀ ਸੀ। ਤੁਸੀਂ ਤੂਫਾਨ ਸਿੰਘ ਨੂੰ ਲੈ ਕੇ ਰਿਟ ਪਾ ਦਿੰਦੇ, ਪਟੀਸ਼ਨ ਪਾ ਦਿੰਦੇ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੇਖਦੀ ਕਿ ਤੂਫਾਨ ਸਿੰਘ ਸੱਚਾ ਕਿ ਝੂਠਾ, ਛੱਡ ਦਿੰਦੀ। 1-2 ਮਹੀਨੇ ਦਾ ਪ੍ਰੋਸੈਸ ਜ਼ਿਆਦਾ ਹੁੰਦਾ, ਤੁਸੀਂ ਲੈ ਕੇ ਕਿ ਪੁਲਿਸ ਵਾਲੇ ਜ਼ਖਮੀ ਕਰਦੇ ਕਿ ਪੰਜਾਬ ਦੀ ਗਲਤ ਛਵੀ ਬਣਵਾਈ ਗਈ। ਤੁਸੀਂ ਇਹ ਦੇਖੋ ਕਿ ਉਸ ਵੇਲੇ ਪੰਜਾਬ ਨੂੰ ਕਿੰਨੀ ਤਰਾਸਦੀ ਦੇ ਵਿੱਚੋਂ ਨਿਕਲਣਾ ਪਿਆ ਕਿ ਤੁਸੀਂ ਇੱਕ ਪਾਸੇ ਆਪਣੇ ਇੱਧਰ ਪਿੱਛੇ ਹੀ ਇਨਵੈਸਟ ਪੰਜਾਬ ਇਵੈਂਟ ਚੱਲ ਰਿਹਾ ਸੀ, ਬੜੇ ਬੜੇ ਇਨਵੈਸਟਰ ਪੰਜਾਬ ਦੇ ਵਿੱਚ ਆਏ ਸੀ, ਤੇ ਦੂਸਰੇ ਪਾਸੇ ਪੰਜਾਬ ਦੀ ਉਹ ਛਵੀ ਜਾਰੀ ਸੀ ਕਿ ਪੰਜਾਬ ਦੇ ਵਿੱਚ ਗਨ ਕਲਚਰ ਦੀਆਂ ਗੱਲਾਂ ਚੱਲ ਰਹੀਆਂ ਸੀ। ਪੰਜਾਬ ਦੇ ਜਦੋਂ ਤੁਸੀਂ ਇਹ ਸੋਚੋ ਕਿ ਇੱਕ ਕੈਪਚਰ ਹੋ ਜੇ ਸੂਬੇ ਦਾ ਪੁਲਿਸ ਸਟੇਸ਼ਨ, ਤਾਂ ਫਿਰ ਸੂਬੇ ਦੀ ਅਮਨ ਕਾਨੂੰਨ ਦੀ ਸਥਿਤੀ ਫਿਰ ਆਪਾਂ ਕਿੱਥੇ ਗਿਣਾਂਗੇ? ਸੋ ਹੁਣ ਜੇਕਰ ਅੰਮ੍ਰਿਤਪਾਲ ਇੱਕ ਪੱਖ ਇਹ ਰੱਖ ਕੇ ਚੱਲਦੇ ਸੀਗੇ ਕਿ ਮੈਂ ਤਾਂ ਭਾਰਤ ਦੇ ਕਾਨੂੰਨ ਨੂੰ ਮੰਨਦਾ ਨਹੀਂ, ਤਾਂ ਫਿਰ ਅੱਜ ਚੋਣਾਂ ਕਿਹੜੇ ਕਾਨੂੰਨ ਦੇ ਹਿਸਾਬ ਨਾਲ ਲੜਨ ਜਾ ਰਹੇ ਨੇ? ਤੇ ਜੇਕਰ ਮੈਂ ਪੰਜਾਬ ਭਾਰਤ ਦਾ ਹਿੱਸਾ ਨਹੀਂ, ਤਾਂ ਫਿਰ ਭਾਰਤ 'ਚ ਚੋਣਾਂ ਕਿਉਂ ਲੜ ਰਹੇ ਨੇ? ਸੋ ਇਹ ਦੋ ਤਿੰਨ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਮੈਨੂੰ ਲੱਗਦਾ ਕਿ ਹੁਣ ਗੱਲ ਗਰਾਰੀ ਫਸੇਗੀ।
ਵਿਵੇਕ ਜੀ, ਖਾਸ ਗੱਲ ਇਹ ਹੈ ਕਿ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਉਸ ਦੇ ਉੱਤੇ ਬੀਬੀ ਖਾਲੜਾ, ਹਾਂ ਬੀਬੀ ਖਾਲੜਾ ਦੀ ਗੱਲ ਹੋਵੇ, ਉਹ ਵੀ ਉਸ ਸਰਗਰਮ ਰਹੇ ਨੇ ਤੇ ਪਿਛਲੀ ਵਾਰ ਹਾਰ ਵੀ ਚੁੱਕੇ ਸੀ।
ਪੰਥਕ ਵੀ ਸੀਟ ਹੈ, ਹਾਂ, ਉੱਥੋਂ ਹਾਰੇ ਸੀ, ਹਾਂ, ਹਾਰ ਵੀ ਗਏ ਸੀ।
ਪਰੰਤੂ ਗੱਲ ਇਹ ਖੜੀ ਹੋ ਜਾਂਦੀ ਹੈ ਕਿ ਇੱਕ ਪੰਥਕ ਸੀਟ ਹੈ, ਪੰਥਕ ਨੁਮਾਇੰਦਾ ਜਾਤ ਦੇ ਤੌਰ ਤੇ ਜਾਂ ਇਹ ਕਹਿ ਲਈਏ ਕਿ ਪੰਥਕ ਸੀਟ ਨੂੰ ਕਿਤੇ ਨਾ ਕਿਤੇ ਹਾਸਲ ਕਰਨ ਦੇ ਲਈ ਜਿਹੜੀ ਅੰਮ੍ਰਿਤਪਾਲ ਦੇ ਵੱਲੋਂ ਇਹ ਤਿਆਰੀ ਖਿੱਚੀ ਗਈ ਹੈ, ਜਾਂ ਕਿਤੇ ਨਾ ਕਿਤੇ ਇਸ ਦਾ ਅਸਰ ਵੀ ਕੀ ਪਵੇਗਾ, ਲੋਕਾਂ ਦੇ ਉੱਤੇ ਕੀ ਪਰਸੈਪਸ਼ਨ ਜਾਵੇਗੀ ਤੇ ਲੋਕਾਂ ਦੇ ਵੱਲੋਂ ਜਿਹੜੀ ਪਰਸੈਪਸ਼ਨ ਕ੍ਰੀਏਟ ਕਰੀ ਜਾਵੇਗੀ ਉਹ ਕੀ ਹੋਵੇਗੀ, ਉਸ ਦੇ ਉੱਤੇ ਵੀ 2 ਮਿੰਟ ਦੇ ਵਿੱਚ ਝਾਤ ਮਾਰਦੇ ਤੇ ਉਸ ਤੋਂ ਬਾਅਦ ਆਪਾਂ ਪ੍ਰੋਗਰਾਮ ਦਾ ਐਂਡ ਕਰ ਦਿੰਦੇ ਹਾਂ।
ਹੂੰ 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 ਬਿਲਕੁਲ ਚਰਨਜੀਤ ਜੀ, ਦੇਖੋ, ਪਰਸੈਪਸ਼ਨ ਲੋਕਾਂ ਨੂੰ ਜੋ ਮੀਡੀਆ ਦਿਖਾਏਗਾ ਜਾਂ ਫਿਰ ਜੋ ਅੱਜ ਤੱਕ ਮੀਡੀਆ ਨੇ ਦਿਖਾਇਆ ਜਾਂ ਫਿਰ ਜਿਹੜੀ ਪਰਸੈਪਸ਼ਨ ਅੱਜ ਤੱਕ ਬਿਲਡ ਹੋਣੀ ਸੀ ਉਹ ਹੋ ਚੁੱਕੀ ਹੈ।
ਹੂੰ
ਉਹ ਹੁਣ ਬਿਲਡ ਨਵੀਂ ਤੁਸੀਂ ਕਰ ਨਹੀਂ ਸਕਦੇ, ਕਿਉਂਕਿ ਜੇ ਅੱਜ ਪਰਿਵਾਰ ਇਹ ਕਹੇਗਾ ਕਿ ਸਾਡਾ ਪੁੱਤ ਇਹ ਹੈ ਉਹ ਹੈ, ਹਨਾ, ਤਾਂ ਫਿਰ ਉਹ ਇੱਕ ਅਜਨਾਲਾ ਥਾਣੇ ਵਾਲੀ ਪਰਸੈਪਸ਼ਨ ਬਿਲਡ ਹੋਈ ਹੈ। ਇਸ ਤੋਂ ਇਲਾਵਾ ਜੋ ਹੋਰ ਇਲਜ਼ਾਮ ਦਰਾਜ਼ੀਆਂ ਜਾਂ ਫਿਰ ਉਹ ਜਿਹੜਾ ਉਹ ਅਨੰਦਪੁਰ ਖਾਲਸਾ ਫੋਰਸ ਵਾਲੀ ਗੱਲ ਆ ਗਈ, ਫਿਰ ਫੰਡਿੰਗ ਵਾਲੀ ਗੱਲ ਆ ਗਈ, ISIS ਨਾਲ ਲਿੰਕ ਵਾਲੀ ਗੱਲ ਆ ਗਈ, ਜਾਂ ਫਿਰ ਸੰਤ ਭਿੰਡਰਾਂ ਵਾਲੇ ਦਾ ਰੂਪ ਲੈਣ ਦੀ ਗੱਲ ਆ ਗਈ, ਉਸ ਤੋਂ ਬਾਅਦ ਜੋ ਸਿਨੈਰੀਓ ਬਣਿਆ, ਇੱਕ ਪਰਸੈਪਸ਼ਨ ਪਹਿਲੇ ਬਿਲਡ ਹੋ ਚੁੱਕਿਆ। ਹੁਣ ਮੈਨੂੰ ਲੱਗਦਾ ਕਿ ਉਸ ਪਰਸੈਪਸ਼ਨ ਨੂੰ ਤੋੜਨ ਦੇ ਲਈ ਇੱਕ ਮਹੀਨੇ ਦਾ ਸਮਾਂ ਘੱਟ ਨਹੀਂ ਹੈ। ਤੇ ਇੱਕ ਪਰਸੈਪਸ਼ਨ ਇਹ ਵੀ ਹੈ ਕਿ ਬੰਦਾ ਆਪਣੀ ਪਰਸੈਪਸ਼ਨ ਆਪ ਤੋੜ ਸਕਦਾ ਬਾਹਰ ਆ ਕੇ, ਤੇ ਮੈਨੂੰ ਲੱਗਦਾ ਨਹੀਂ ਕਿ ਹਜੇ ਇੰਨੀ ਜਲਦੀ ਅੰਮ੍ਰਿਤਪਾਲ ਦਾ ਡਿਬਰੂਗੜ੍ਹ ਜੇਲ੍ਹ ਦੇ ਨਾਲ ਰਿਸ਼ਤਾ ਖਤਮ ਹੋਣ ਵਾਲਾ ਹੈ, ਕਿਉਂਕਿ ਜਿਸ ਹਿਸਾਬ ਦੀਆਂ ਤਿਆਰੀਆਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਕਰੀ ਬੈਠੀ ਹੈ, ਕਿਉਂਕਿ ਪਹਿਲਾਂ ਵੀ ਸਾਂਝਾ ਆਪਰੇਸ਼ਨ ਸੀਗਾ, ਤਾਂ ਇਹ ਤੇ ਆਪਾਂ ਪੰਜਾਬ ਸਰਕਾਰ ਨੂੰ ਇਕੱਲੀ ਨੂੰ ਨਹੀਂ ਕ੍ਰੈਡਿਟ ਦੇ ਸਕਦੇ ਜਾਂ ਬਲੇਮ ਕਰ ਸਕਦੇ, ਕਿਉਂਕਿ ਰਲਿਆ ਮਿਲਿਆ ਕੰਮ ਦੋਨਾਂ ਪਾਰਟੀਆਂ ਵੱਲੋਂ ਕੀਤਾ ਗਿਆ ਹੈ, ਭਾਜਪਾ ਵੱਲੋਂ ਵੀ ਤੇ ਆਮ ਆਦਮੀ ਪਾਰਟੀ ਵੱਲੋਂ ਵੀ। ਸੋ ਇਹ ਸੌਖਾ ਨਹੀਂ ਹੋਏਗਾ। ਤੇ ਦੂਸਰੀ ਗੱਲ ਜਿਹੜੀ ਤੁਸੀਂ ਕਿਹਾ ਕਿ ਪੰਥਕ ਸੀਟ ਨੂੰ ਜਿੱਤ ਕੇ ਪੰਥ ਦੇ ਵਿੱਚ ਆਉਣਾ, ਸੋ ਇਹ ਵੀ ਸੌਖਾ ਨਹੀਂ ਹੋਏਗਾ। ਜੇਕਰ ਇਦਾਂ ਦੇ ਗੱਲਾਂ ਦੇ ਵਿੱਚ ਲੋਕ ਆਉਂਦੇ ਤਾਂ ਸਿਮਰਨਜੀਤ ਸਿੰਘ ਮਾਨ ਮੈਨੂੰ ਲੱਗਦਾ ਇੱਕ ਹਾਰਨ ਵਾਲੇ ਕੈਂਡੀਡੇਟਾਂ ਚੋਂ ਨਹੀਂ ਸੀਗੇ, ਜਿੰਨੀਆਂ ਚੋਣਾਂ ਉਹ ਹਾਰੇ ਨੇ। ਜੇ ਉਹਨਾਂ ਦੇ ਕੋਲ ਇਹ ਰਿਕਾਰਡ ਹੈ ਕਿ ਸਭ ਤੋਂ ਵੱਧ ਵੋਟਾਂ ਨਾਲ ਚੋਣਾਂ ਜਿੱਤੇ ਨੇ, ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਚੋਣਾਂ ਹਾਰਨ ਵਾਲੇ ਵੀ ਸਿਮਰਨਜੀਤ ਸਿੰਘ ਮਾਨ ਨੇ।
ਜੀ ਮਾਨ।
ਸੋ ਪੰਜਾਬ ਦੇ ਲੋਕ ਮੈਨੂੰ ਲੱਗਦਾ ਕਾਫੀ ਹੱਦ ਤੱਕ ਜਿਹੜੇ ਨੇ ਅਵੇਅਰ ਨੇ, ਤੇ ਵੈਸੇ ਵੀ ਜਿਹੜਾ ਮੁੱਦਾ ਅੰਮ੍ਰਿਤਪਾਲ ਲੈ ਕੇ ਆਏ ਸੀਗੇ ਉਹ ਮੁੱਦਾ ਮੈਨੂੰ ਲੱਗਦਾ ਇੱਧਰਲੇ ਬੰਨੇ ਕੰਮ ਨਹੀਂ ਕਰੇਗਾ। ਹਾਲਾਂਕਿ ਅੰਮ੍ਰਿਤਸਰ ਵਾਲੇ ਪਾਸੇ ਆਪਾਂ ਗੱਲ ਕਰ ਲਈਏ, ਇਹਦਾ ਦਬਾਅ ਜ਼ਿਆਦਾ ਹੈ, ਹਨਾ, ਖਾਲਿਸਤਾਨ ਪੱਖੀ ਗੱਲਾਂ ਦਾ ਜਾਂ ਫਿਰ ਦੇਸ਼ ਵਿਰੋਧੀ ਗੱਲਾਂ ਆਪਾਂ ਜਿਹਨਾਂ ਨੂੰ ਕਹਿ ਦਿੰਦੇ ਆ, ਉਹਦਾ ਦਬਾਅ ਜ਼ਿਆਦਾ ਹੈ, ਕਿਉਂਕਿ ਇੱਕ ਪੂਰੀ ਦੀ ਪੂਰੀ ਕਮਿਊਨਿਟੀ ਦਾ ਵਾਸਾ ਵੀ ਇੱਧਰ, ਮੈਂ ਨਹੀਂ ਕਹਿੰਦਾ ਸਿਰਫ ਇੱਧਰ ਮਾਝੇ ਵਾਲੇ ਪਾਸੇ, ਮਾਲਵੇ ਦੇ ਵਿੱਚ ਵੀ ਮਿਲ ਜਾਣਗੇ ਤੁਹਾਨੂੰ, ਦੁਆਬੇ ਦੇ ਵਿੱਚ ਵੀ ਮਿਲ ਜਾਣਗੇ ਇਸ ਪਰਸੈਪਸ਼ਨ ਦੇ ਬੰਦੇ, ਪਰ ਉੱਧਰਲੇ ਬੰਨੇ ਜ਼ਿਆਦਾ ਹੈ ਥੋੜ੍ਹਾ ਜਿਹਾ।
ਹੂੰ
ਪਰ ਮੈਨੂੰ ਲੱਗਦਾ ਨਹੀਂ ਕਿ ਜੋ ਮੁੱਦੇ ਲੈ ਕੇ ਅੰਮ੍ਰਿਤਪਾਲ ਆਏ ਸੀਗੇ ਉਹ ਮੁੱਦਿਆਂ ਨੂੰ ਜੇਕਰ ਲੈ ਕੇ ਚੋਣ ਲੜਦੇ ਨੇ ਤਾਂ ਹੋ ਜਾਏਗਾ। ਤਾਂ ਤੁਹਾਨੂੰ ਇੱਕ ਸਿੰਪਲ ਸਵਾਲ ਪੁੱਛਦਾ ਕਿ ਸਿਮਰਨਜੀਤ ਸਿੰਘ ਮਾਨ ਕਿੰਨੀ ਵਾਰ ਜਦੋਂ ਸਪੀਚਾਂ ਦਿੰਦੇ ਨੇ, ਕਿੰਨੀਆਂ ਗੱਲਾਂ ਕਰਦੇ ਨੇ, ਜਿਹੜੀ ਅਸੈਂਬਲੀ ਦੀ ਗੱਲ ਕਰਦੇ ਨੇ, ਜਿਹੜੀ ਅਸੈਂਬਲੀ 'ਚ ਜਾ ਕੇ ਬੋਲਣ ਦੀ ਗੱਲ ਕਰਦੇ ਨੇ, ਕਿ ਉਸ ਅਸੈਂਬਲੀ 'ਚ ਜਾ ਕੇ ਖਾਲਿਸਤਾਨ ਦੀ ਗੱਲ ਕਰਦੇ ਨੇ? ਅੱਜ ਤੱਕ ਸੁਣੀ ਤੁਸੀਂ ਕਦੀ? ਤੁਸੀਂ ਬੰਦੀ ਸਿੰਘਾਂ ਦਾ ਮੁੱਦਾ ਜਿੰਨੇ ਜੋਰਾਂ ਸ਼ੋਰਾਂ ਨਾਲ ਬਾਹਰ ਚੱਕਦੇ ਨੇ, ਅੰਦਰ ਚੁੱਕਿਆ ਗਿਆ ਕਦੀ? ਸੋ ਫਿਰ ਪਰਸੈਪਸ਼ਨ ਤਾਂ ਇੱਥੇ ਆ ਕੇ ਦੋ ਹੋ ਜਾਂਦੀਆਂ ਨੇ ਨਾ, ਗੱਲਾਂ ਇੱਥੇ ਆ ਕੇ ਦੋ ਹੋ ਜਾਂਦੀਆਂ ਨੇ। ਇਸ ਤੋਂ ਇਲਾਵਾ ਜਿਹੜੀ ਅਸੈਂਬਲੀ ਦੇ ਵਿੱਚ ਖੜ ਕੇ ਬੋਲ ਰਹੇ ਨੇ, ਤੇ ਫਿਰ ਉਹੀ ਅਸੈਂਬਲੀ ਦੇ ਵਿੱਚ ਬੰਬ ਧਮਾਕਾ ਕਰਕੇ ਜਦੋਂ ਸਰਦਾਰ ਸ਼ਹੀਦ ਭਗਤ ਸਿੰਘ ਜੀ ਨੇ ਉਹ ਕੀਤੇ ਸੀ, ਅੰਗਰੇਜ਼ਾਂ ਦੇ ਕੰਨ ਖੋਲ੍ਹੇ ਸੀਗੇ, ਤਾਂ ਫਿਰ ਅੱਜ ਇਹ ਜਿਹੜੇ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਸ਼ਹੀਦ ਕਿਉਂ ਨਹੀਂ ਮੰਨਦੇ? ਸਿਮਰਨਜੀਤ ਸਿੰਘ ਮਾਨ ਦਾ ਕਾਫੀ ਵਿਵਾਦਿਤ ਬਿਆਨ ਹੈ ਨਾ ਇਹ।
ਯਾਨੀ ਕਹਿ ਲਈਏ, ਜੇ ਪੰਜਾਬ ਪੱਖੀ ਕਹਿ ਲਈਏ, ਦੇਸ਼ ਪੱਖੀ ਕਹਿ ਲਈਏ ਕਿ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ, ਉਹ ਕਹਾਵਤ ਕਿਤੇ ਨਾ ਕਿਤੇ ਢੁਕਦੀ ਹੈ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਹੁਣ ਪੁੱਛ ਲੈਣਾ ਕਿ ਆਪਾਂ ਬਾਹਰ ਪਿੱਛੇ ਕੀ ਜਾਣਾ ਹੈ, ਆਪਾਂ ਹੁਣ ਦੀ ਗੱਲ ਕਰ ਲੈਂਦੇ।
ਹੂੰ
ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਕਿੰਨੇ ਮੁੱਦੇ ਚੱਕ ਪਏ ਸੀ ਇਸ ਵਾਰ ਸੰਸਦ ਦੇ ਵਿੱਚ ਜਾ ਕੇ?
ਹੂੰ ਬਿਲਕੁਲ।
ਕਿਹੜੇ ਮੁੱਦੇ ਚੱਕੇ ਨੇ?
ਹੂੰ
ਇਹ ਤਾਂ ਉਹੀ ਗੱਲ ਹੋ ਗਈ ਕਿ ਅਸੀਂ ਮੁੱਦਾ ਚੱਕਿਆ, ਅਸੀਂ ਅੱਜ ਵਿਰੋਧ ਕਰ ਰਹੇ ਹਾਂ ਖੇਤੀ ਕਾਨੂੰਨਾਂ ਦਾ, ਪਰ ਕਿਸੇ ਟਾਈਮ ਤੇ ਫਿਰ ਅਸੀਂ ਵੀਡੀਓਜ਼ ਵੀ ਬਣਾਈਆਂ ਸੀ ਕਿ ਖੇਤੀ ਕਾਨੂੰਨ ਚੰਗੇ ਨੇ, ਕੈਪਟਨ ਅਮਰਿੰਦਰ ਸਿੰਘ ਤਾਂ ਭੜਕਾ ਰਿਹਾ ਲੋਕਾਂ ਨੂੰ। ਠੀਕ ਹੈ ਜੀ। ਫਿਰ ਅੱਜ ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਦੇ ਗੱਠਜੋੜ ਹੋਣ ਦਾ ਕਾਰਨ ਕੀ ਨਹੀਂ ਰਹੇ? ਅਕਾਲੀ ਦਲ ਤਾਂ ਕਾਹਲਾ ਸੀਗਾ ਭਾਜਪਾ ਦੀ ਗੋਦੀ ਚੜ੍ਹਨ ਨੂੰ ਕਿ ਸੈਂਟਰ ਦੇ ਵਿੱਚ ਫਿਰ ਸਾਡੀ ਸ਼ਾਇਦ ਕੁਰਸੀ ਪੱਕੀ ਹੋ ਜਾਵੇ।
ਹੂੰ ਕਿਤੇ ਨਾ ਕਿਤੇ ਕਿਸਾਨ ਅੜਿੱਕਾ।
ਕਿਤੇ ਨਾ ਕਿਤੇ ਕਿਸਾਨ ਅੜਿੱਕਾ ਹੈ, ਕਿਤੇ ਨਾ ਕਿਤੇ ਅੜਿੱਕਾ ਉਹ ਹੈ ਜੋ ਰਾਜੋਆਣਾ ਦੇ ਨਾਂ ਦੇ ਉੱਤੇ ਖੇਡਿਆ ਗਿਆ ਸੀ ਦਾ, ਕਿ ਇਹਨਾਂ ਨੇ ਮੂਵਮੈਂਟ ਚਲਾਈ, ਰਾਜੋਆਣਾ ਭੁੱਖ ਹੜਤਾਲ ਤੇ ਬੈਠੇ, ਅਕਾਲੀ ਦਲ ਦੇ ਲੀਡਰ ਗਏ, ਅਕਾਲ ਤਖਤ ਸਾਹਿਬ ਨੂੰ ਕਮੇਟੀ ਬਣਾਉਣੀ ਪਈ।
ਹੂੰ ਹੂੰ
ਇਹ ਗੱਠਜੋੜ ਕਰਨ ਨੂੰ ਫਿਰਦੇ, ਉਹਨਾਂ ਨੇ ਅੱਜ ਤੱਕ ਸਮਾਂ ਨਹੀਂ ਦਿੱਤਾ ਐਸਜੀਪੀਸੀ ਦੀ ਕਮੇਟੀ ਨੂੰ ਮਿਲਣ ਦਾ।
ਹੂੰ
ਸੋ ਫਿਰ ਜਿਸ ਵੇਲੇ ਹਰਸਿਮਰਤ ਕੌਰ ਬਾਦਲ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਅਸੈਂਬਲੀ ਦੇ ਵਿੱਚ, ਸੰਸਦ ਦੇ ਵਿੱਚ ਖੜ੍ਹ ਕੇ, ਤਾਂ ਉਸੇ ਇੱਕ ਘੰਟੇ ਦੇ ਬਾਅਦ ਅਮਿਤ ਸ਼ਾਹ ਹੋਰਾਂ ਨੇ ਕਲੀਅਰ ਕਰਤਾ ਸੀ ਕਿ ਜਿਹੜਾ ਬੰਦਾ ਗਿਲਟੀ ਨਹੀਂ, ਅਸੀਂ ਉਹਨੂੰ ਰਿਹਾਈ ਕਿੱਦਾਂ ਦੇ ਦਈਏ।
ਹੂੰ ਹਾਂ, ਬਿਲਕੁਲ।
ਤਾਂ ਫਿਰ ਕਿਹੜੇ ਮੁੱਦੇ ਦੇ ਉੱਤੇ ਸਮਝੌਤਾ ਕਰ ਲੈਂਦੇ? ਜੇ ਸਮਝੌਤਾ ਕਰ ਲੈਂਦੇ ਤਾਂ ਮੈਨੂੰ ਲੱਗਦਾ ਫਿਰ ਅੱਜ ਕਿਸਾਨਾਂ ਦੇ ਨਾਲ ਨਾਲ ਫਿਰ ਸਿੱਖ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ ਹੁੰਦੀਆਂ। ਸੋ ਇਹ ਸਭ ਚੀਜ਼ਾਂ ਨੇ, ਪਰ ਇਹੀ ਹੈ ਕਿ ਇੱਧਰਲੇ ਪਾਸੇ ਮੁੱਦੇ ਕੁਝ ਹੋਰ ਹੁੰਦੇ ਲੋਕਾਂ ਨੂੰ ਦਿਖਾਉਣ ਦੇ ਲਈ, ਤੇ ਅਸੈਂਬਲੀ 'ਚ ਜਾਂਦੇ ਮੁੱਦੇ ਜਿਹੜੇ ਨੇ ਉਹ ਬਦਲ ਜਾਂਦੇ ਨੇ।
ਜੀ ਜੀ ਵਿਵੇਕ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਸੀਟ ਦੇ ਉੱਤੇ ਖਾਸ ਕਰਕੇ ਧੂਰੀ ਹੁਣ ਧੁਰਾ ਬਣ ਚੁੱਕਿਆ ਹੈ ਦਲਵੀਰ ਗੋਲਡੀ, ਤੇ ਦਲਵੀਰ ਗੋਲਡੀ ਦਾ ਅਸਰ ਕੀ ਹੋਵੇਗਾ ਕਿ ਸੰਗਰੂਰ ਜੋ ਆਮ ਆਦਮੀ ਪਾਰਟੀ ਦੀ ਉਹ ਦੀਵਾਰ ਹੈ ਜਿਸ ਨੇ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ ਤੇ ਉਸ ਨੂੰ ਜਿਹੜੀ ਸੰਨ ਲਾਈ ਸੀ ਉਹ ਸਿਮਰਨਜੀਤ ਸਿੰਘ ਮਾਨ ਨੇ ਲਾਈ ਸੀ, ਤੇ ਉਹ ਸੰਨ ਜਿਹੜੀ ਉਹ ਬਰਕਰਾਰ ਰਹਿੰਦੀ ਹੈ, ਸੁਖਪਾਲ ਸਿੰਘ ਖਹਿਰਾ ਜਿੱਤਦੇ ਨੇ ਜਾਂ ਕਿਤੇ ਨਾ ਕਿਤੇ ਇਹ ਮੁੜ ਤੋਂ ਜਿਹੜੀ ਸੀਟ ਹੈ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੀ ਆਉਂਦੀ ਹੈ। ਤੇ ਨਾਲ ਹੀ ਅੰਮ੍ਰਿਤਪਾਲ ਦਾ ਜਿਹੜਾ ਮੁੱਦਾ ਉਹ ਹੁਣ ਪੰਥਕ ਸੀਟ ਹੋਣ ਦੇ ਤਹਿਤ ਕਿੰਨਾ ਕੁ ਗਿਰਾਵਟ ਦੇ ਵਿੱਚ ਜਾਵੇਗਾ ਜਾਂ ਕਿੰਨੀ ਕੁ ਜਿਹੜੀ ਉਸ ਦੀ ਉਣਤਾਈ ਹੈ ਉਹ ਵਧੇਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸਾਫ਼ ਹੋ ਜਾਵੇਗਾ।